ਇਸ ਤਰਾਸਦੀ ਦੇ ਪਿੱਛੇ ਸਿੱਧੇ ਤੌਰ ਤੇ ਜ਼ਿੰਮੇਵਾਰ ਤੁਹਾਨੂੰ ਨਜ਼ਰ ਕੌਣ ਆਇਆ ਇਸ ਸਾਰੇ ਮਾਮਲੇ 'ਚ?
ਸੌ ਪਰਸੈਂਟ ਮੈਂ ਸਰਕਾਰ ਦੀ ਜ਼ਿੰਮੇਵਾਰੀ ਤੈਅ ਕਰਦਾ, ਸੌ ਪਰਸੈਂਟ ਇਹਦੇ ਵਿੱਚ ਜਿਹੜੇ ਐਕਸਾਈਜ਼ ਮਿਨਿਸਟਰ ਉਹ ਜ਼ਿੰਮੇਵਾਰ ਨੇ। ਅੱਜ ਤੋਂ ਥੋੜ੍ਹਾ ਚਿਰ ਪਹਿਲਾਂ ਸੰਗਰੂਰ ਦੇ ਵਿੱਚ ਮੌਤਾਂ ਹੁੰਦੀਆਂ ਨੇ। ਜੇ ਤੁਸੀਂ ਉਦੋਂ ਹੀ ਪ੍ਰੀਕਾਸ਼ਨ ਲਿਆ ਹੁੰਦਾ, ਉਦੋਂ ਹੀ ਤੁਸੀਂ ਸਖਤੀ ਕੀਤੀ ਹੁੰਦੀ, ਉਦੋਂ ਹੀ ਇਹ ਸਾਰਾ ਕੁਝ ਮਤਲਬ ਤੁਸੀਂ ਇਹਦੇ ਉੱਤੇ ਠੋਸ ਕਦਮ ਜਿਹੜੇ ਚੁੱਕੇ ਹੁੰਦੇ। ਜਦੋਂ ਪਿਛਲੀ ਵਾਰੀ ਇੱਥੇ ਇੱਕ ਸੌ ਤੇਈ ਮੌਤਾਂ ਹੋਈਆਂ ਸੀਗੀਆਂ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਕਾਂਗਰਸ ਸਰਕਾਰ ਦੇ ਵੇਲੇ, ਉਦੋਂ ਵੀ ਇੱਕ ਰਿਪੋਰਟ ਜਾਰੀ ਕੀਤੀ ਗਈ ਸੀ, ਜਿਹੜੇ ਡਿਵੀਜ਼ਨਲ ਕਮਿਸ਼ਨਰ ਸੀਗੇ ਉਹਨਾਂ ਨੇ ਇੱਕ ਰਿਪੋਰਟ ਜਾਰੀ ਕੀਤੀ ਸੀ। ਉਹਦੇ ਉੱਤੇ ਤੁਸੀਂ ਪਹਿਰਾ ਦਿੱਤਾ ਹੁੰਦਾ, ਉਹਨੂੰ ਪੂਰੀ ਤਰੀਕੇ ਨਾਲ ਅਪਣਾ ਲਿਆ ਹੁੰਦਾ ਤੇ ਮੇਰਾ ਖਿਆਲ ਹੈ ਵੀ ਇਹ ਹਾਦਸਾ ਨਾ ਹੁੰਦਾ। ਅਸੀਂ ਲੋਕ ਕਰਦੇ ਕੀ ਹਾਂ, ਵੀਹ ਮੌਤਾਂ ਹੋਈਆਂ, ਸਾਰੇ ਹੀ ਜਾ ਰਹੇ ਨੇ, ਸਾਰੇ ਹੀ ਬੋਲ ਰਹੇ ਨੇ। ਇਹ ਕਿੰਨੇ ਦਿਨਾਂ ਦੀ ਗੱਲ ਹੈ ਜੀ? ਤਿੰਨ ਦਿਨ ਤੋਂ ਬਾਅਦ ਇੱਥੋਂ ਕਿਸੇ ਨੇ ਨਹੀਂ ਪੁੱਛਣਾ। ਇੰਸਪੈਕਟਰ ਸਸਪੈਂਡ, ਡੀਐਸਪੀ ਕੋ ਸਸਪੈਂਡ, ਉਹ ਬੰਦੇ ਸਸਪੈਂਡ ਹੁੰਦੇ ਨੇ। ਸਸਪੈਂਸ਼ਨ ਪੀਰੀਅਡ ਤੇ ਮੈਂ ਸਮਝਦਾ ਉਹਨਾਂ ਦਾ ਇੰਜੋਏ ਕਰਨ ਵਾਲਾ ਪੀਰੀਅਡ ਹੈ। ਮੈਂ ਸਮਝਦਾ ਕਿ ਪੈਸੇ ਨਾਲ ਬੰਦਾ ਨਹੀਂ ਵਾਪਸ ਆਉਂਦਾ, ਪਰ ਜ਼ਿੰਦਗੀ ਜੀਣ ਲਈ ਪੈਸਾ ਵੀ ਬੜਾ ਜ਼ਰੂਰੀ ਹੈ। ਕਿੰਨੀਆਂ ਕੁ ਮੌਤਾਂ ਹੋਣਗੀਆਂ, ਕਿੰਨਾ ਦਸ ਦਸ ਲੱਖ ਰੁਪਈਆ ਦਓਗੇ, ਕਿੰਨੇ ਕੁ ਪੈਸੇ ਵੰਡਦੇ ਫਿਰੋਗੇ? ਔਰ ਸ਼ਰਾਬ ਦੇ ਪਰਚੇ 'ਚ ਹੁੰਦਾ ਕੀ ਹੈ, ਇੱਥੇ ਜੇ ਦੋ ਮੌਤਾਂ ਹੋਈਆਂ ਹੁੰਦੀਆਂ ਕਿਸੇ ਨੇ ਧਿਆਨ ਦੇਣਾ ਸੀਗਾ? ਉੱਥੇ ਇੱਕ ਬੀਬੀ ਜੀ ਕੱਲ੍ਹ ਕਹਿ ਰਹੇ ਸੀਗੇ ਕਿ ਸਾਡੇ ਪਿੰਡ ਦੇ ਵਿੱਚ ਇੱਕ ਦੋ ਮੌਤਾਂ ਰੋਜ਼ ਹੁੰਦੀਆਂ ਨੇ, ਪਰ ਅਸੀਂ ਸਮਝਦੇ ਹਾਂ ਵੀ ਕੁਦਰਤ ਦਾ ਭਾਣਾ, ਸ਼ਰਾਬ ਪੀਂਦਾ ਹੈ, ਕਮਜ਼ੋਰ ਹੋ ਗਿਆ ਹੋਣਾ, ਬਿਮਾਰ ਹੋ ਗਿਆ ਹੋਣਾ। ਅੱਜ ਸਾਨੂੰ ਪਤਾ ਲੱਗਾ ਵੀ ਇਹ ਜ਼ਹਿਰੀਲੀ ਸ਼ਰਾਬ ਵਿਕਦੀ ਸੀ, ਇਹਦੇ ਕਰਕੇ ਇੱਕ ਦੋ ਮੌਤਾਂ ਜਿਹੜੀਆਂ ਰੋਜ਼ ਹੁੰਦੀਆਂ ਨੇ। ਵੀਹ ਮੌਤਾਂ ਹੋ ਗਈਆਂ ਤੇ ਬਹੁਤ ਵੱਡਾ ਮਤਲਬ ਇਸ਼ੂ ਬਣ ਗਿਆ ਨਾ। ਇਹੋ ਦੋ ਦੋ ਕਰਕੇ ਮਰਦੇ ਹੋਣ ਤੇ ਕੋਈ ਮਤਲਬ ਹੈ ਹੀ ਨਹੀਂ। ਮੈਂ ਤੁਸੀਂ ਮੈਨੂੰ ਸਰਕਾਰ ਜਦੋਂ ਟਾਰਗੇਟ ਦਿੰਦੀ ਆ ਵੀ ਗਿਆਰਾਂ ਹਜ਼ਾਰ ਕਰੋੜ 'ਚ ਅਸੀਂ ਠੇਕੇ ਵੇਚੇ, ਮੈਂ ਕੈਪਟਨ ਅਮਰਿੰਦਰ ਸਿੰਘ ਵੇਲੇ ਵੀ ਬੋਲਿਆ ਸੀ, ਇਹ ਉਪਲਬਧੀ ਹੈ ਯਾਰ ਤੁਹਾਡੀ। ਪੰਜ ਹਜ਼ਾਰ ਤੋਂ ਰੈਵਨਿਊ ਤੁਹਾਡਾ ਛੇ ਹਜ਼ਾਰ ਕਰੋੜ ਹੋਇਆ, ਛੇ ਹਜ਼ਾਰ ਤੋਂ ਸੱਤ ਹਜ਼ਾਰ ਕਰੋੜ ਹੋਇਆ, ਹੁਣ ਗਿਆਰਾਂ ਹਜ਼ਾਰ ਕਰੋੜ ਹੋਇਆ। ਇਹਨੂੰ ਉਪਲਬਧੀ ਗਿਣਦੇ ਹੋ ਵੀ ਪੰਜਾਬ ਦੇ ਲੋਕੀ ਤੁਸੀਂ ਵੱਧ ਤੋਂ ਵੱਧ ਨਸ਼ੇ ਦੇ ਉੱਤੇ ਲਾ ਰਹੇ ਹੋ, ਇੱਕ ਪਾਸੇ ਯੁੱਧ ਨਸ਼ਿਆਂ ਦੇ ਵਿਰੁੱਧ ਚਲਾ ਰਹੇ ਹੋ ਤੇ ਇੱਕ ਪਾਸੇ ਸਾਰੀ ਸਟੇਟ ਦਾ ਰੈਵਨਿਊ ਉੱਥੋਂ ਇਕੱਠਾ ਕਰ ਰਹੇ ਹੋ। ਤੁਹਾਡੀ ਉਪਲਬਧੀ ਕੀ ਹੋਣੀ ਚਾਹੀਦੀ ਹੈ? ਜੇ ਸੱਚ ਮਾਇਨੇ 'ਚ ਤੁਹਾਡਾ ਯੁੱਧ ਨਸ਼ਿਆਂ ਦੇ ਵਿਰੁੱਧ ਹੈ ਤੇ ਫਿਰ ਤੁਹਾਡੀ ਉਪਲਬਧੀ ਇਹ ਹੋਣੀ ਚਾਹੀਦੀ ਹੈ ਕਿ ਪਿਛਲੇ ਸਾਲ ਜਿਹੜੇ ਠੇਕੇ ਉਹ ਗਿਆਰਾਂ ਹਜ਼ਾਰ ਕਰੋੜ 'ਚ ਗਏ ਸੀਗੇ, ਐਤਕੀ ਅਸੀਂ ਨੌ ਹਜ਼ਾਰ ਕਰੋੜ ਦੇ ਵਿੱਚ ਵੇਚੇ ਨੇ, ਲੋਕ ਸ਼ਰਾਬ ਪੀਣੋਂ ਹਟ ਗਏ। ਤੁਸੀਂ ਥਰੀਏਵਾਲ ਪਿੰਡ ਦੀ ਗੱਲ ਕਰਦੇ ਹੋ, ਬਿਲਕੁਲ ਚੌਂਕੀ ਹੈ ਸਾਹਮਣੇ, ਔਰ ਸਾਹਮਣੇ ਸ਼ਰਾਬ ਕਿਸ ਤਰ੍ਹਾਂ ਵਿਕਦੀ ਸੀਗੀ? ਜਿੱਦਾਂ ਦੁੱਧ ਨਹੀਂ ਪੈਕਟ ਦੇ ਵਿੱਚ ਆਉਂਦਾ ਰਬੜ ਪਾ ਕੇ ਉਹਦੇ ਉੱਤੇ, ਉਹ ਦੁੱਧ ਉਹਦੇ ਵਿੱਚ ਸ਼ਰਾਬ ਇਸ ਤਰੀਕੇ ਵੇਚੀ ਜਾਂਦੀ ਹੈ ਪੁੜੀ, ਤੇ ਸਾਹਮਣੇ ਚੌਂਕੀ ਇੰਚਾਰਜ ਪੈਸੇ ਵੀ ਲੈਂਦਾ ਹੋਊਗਾ। ਮੈਂ ਤੁਹਾਨੂੰ ਕਹਿੰਦਾ ਤੁਸੀਂ ਇੱਕ ਡੀਐਸਪੀ ਸਸਪੈਂਡ ਕੀਤਾ, ਤੁਸੀਂ ਇੱਕ ਚੌਂਕੀ ਇੰਚਾਰਜ ਸਸਪੈਂਡ ਕੀਤਾ, ਉਹਦੇ ਨਾਲ ਤੁਸੀਂ ਵੱਡੇ ਅਫਸਰ ਸਸਪੈਂਡ ਕਿਉਂ ਨਹੀਂ ਕਰਦੇ? ਕੱਲਾ ਸ਼ਰਾਬ ਮਾਫੀਆ ਜ਼ਿੰਮੇਵਾਰ ਹੈ, ਕੱਲਾ ਪੁਲਿਸ ਜ਼ਿੰਮੇਵਾਰ ਹੈ, ਪੋਲੀਟੀਸ਼ੀਅਨ ਇਹਦੇ ਨਾਲ ਜ਼ਿੰਮੇਵਾਰ ਨਹੀਂ? ਕੀ ਇਸ ਤੋਂ ਪਹਿਲਾਂ ਅੱਜ ਜਿੰਨੇ ਬੰਦੇ ਉੱਥੇ ਬੋਲਦੇ ਸੀਗੇ ਕਿ ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਸ਼ਰਾਬ ਨਾਲ ਮੌਤਾਂ ਨਹੀਂ ਹੋਈਆਂ? ਅਕਾਲੀ ਰਾਜ ਵੇਲੇ ਨਹੀਂ ਹੋਈਆਂ? ਕਾਂਗਰਸ ਰਾਜ ਵੇਲੇ ਨਹੀਂ ਹੋਈਆਂ? ਯੂਥ ਨਸ਼ਾ ਕਿਉਂ ਕਰਦਾ? ਯੂਥ ਕ੍ਰਾਈਮ ਕਿਉਂ ਕਰਦਾ? ਯੂਥ ਨੂੰ ਆਹਰੇ ਲਾਓ ਨਾ। ਤੁਸੀਂ ਕਿਹਾ ਸੀ ਅਸੀਂ ਬੱਚਿਆਂ ਨੂੰ ਰੁਜ਼ਗਾਰ ਦੇਵਾਂਗੇ, ਬੱਚਿਆਂ ਦੇ ਹੱਥ 'ਚ ਟਿਫਨ ਫੜਾਵਾਂਗੇ ਰੋਟੀ ਵਾਲੇ, ਤੇ ਫੜਾ ਆਪਾਂ ਬੱਚਿਆਂ ਨੂੰ ਕੀ ਦਿੱਤੇ ਯਾਰ? ਗ੍ਰਨੇਡ। ਪੰਜ ਹਜ਼ਾਰ ਰੁਪਈਆ ਜਿੰਨੇ ਬੰਦੇ ਫੜੇ ਨੇ, ਕਿਸੇ ਨੇ ਪੰਜ ਹਜ਼ਾਰ ਲੈ ਕੇ ਬੰਬ ਸੁੱਟਿਆ, ਕਿਸੇ ਨੇ ਪੈਂਤੀ ਸੌ ਲੈ ਕੇ ਬੰਬ ਸੁੱਟਿਆ। ਇੰਨੀ ਗਰੀਬੀ ਅਸੀਂ ਬਾਹਰਲੇ ਮਤਲਬ ਸੁਣਦੇ ਸੀਗੇ ਵੀ ਯੂਪੀ ਬਿਹਾਰ 'ਚ ਕਿਤੇ ਚੱਲਦਾ ਸੀਗਾ, ਉਹ ਤਰੱਕੀ ਕਰਕੇ ਅੱਜ ਅਸੀਂ ਡੁੱਬ ਗਏ ਹਾਂ ਯਾਰ। ਇਹਦੀ ਮੇਨ ਜੜ੍ਹ ਹੈ ਪੰਜਾਬ ਦੇ ਬੱਚਿਆਂ ਨੂੰ ਰੁਜ਼ਗਾਰ ਚਾਹੀਦਾ।
ਜਾਈਏ ਕਿੱਥੇ, ਕਿਹਦੇ ਮਗਰ ਲੱਗ ਜਾਈਏ, ਕਿਹਨੂੰ ਰੋਈਏ? ਮਤਲਬ ਅਸੀਂ ਅਸੀਂ ਲੋਕ ਤੇ ਉੱਜੜੇ ਫਿਰਦੇ ਹਾਂ, ਸਾਨੂੰ ਤਾਂ ਲੁੱਟ ਲਿਆ, ਤਬਾਹ ਕਰ ਦਿੱਤਾ। ਪੰਜਾਬ 'ਚ ਪੰਜਾਬੀ ਬਚੇ ਕਿੰਨੇ ਕੁ ਨੇ ਯਾਰ? ਤੁਸੀਂ ਇੰਨਾ ਪਿੰਡਾਂ 'ਚ ਫਿਰਦੇ ਹੋ, ਇੰਨਾ ਤੁਸੀਂ ਵੇਖਦੇ ਹੋ, ਕਿੱਥੇ ਬਚਿਆ ਯਾਰ ਤੁਹਾਡਾ? ਪੈਲੀਆਂ ਦੇ ਉੱਤੇ ਤੁਹਾਡੇ ਪ੍ਰਵਾਸੀ ਜਿਹੜੇ ਤੁਹਾਡੇ ਕੋਲ ਕੰਮ ਕਰਦੇ ਸੀ, ਉਹਨਾਂ ਹੀ ਤੁਹਾਡੇ ਕੋਲ ਠੇਕੇ ਤੇ ਲੈ ਲਈਆਂ, ਉਹੀ ਕੰਮ ਕਰ ਰਹੇ ਨੇ। ਪੰਜਾਬ ਤੇ ਹੌਲੀ ਹੌਲੀ ਤਬਾਹ ਕੀਤਾ ਜਾ ਰਿਹਾ। ਅਜੰਗ ਲਾ ਲਓ ਤੁਸੀਂ, ਮਤਲਬ ਵਪਾਰ ਕਰਨਾ ਤੇ ਗੁਜਰਾਤ, ਬੰਬ ਸੁੱਟਣੇ ਤੇ ਪੰਜਾਬ ਯਾਰ।
ਜ਼ਿਲ੍ਹਾ ਅੰਮ੍ਰਿਤਸਰ ਦਾ ਹਲਕਾ ਮਜੀਠਾ, ਜਿੱਥੇ ਜ਼ਹਿਰੀਲੀ ਸ਼ਰਾਬ ਨਾਲ, ਨਕਲੀ ਸ਼ਰਾਬ ਦੇ ਨਾਲ ਜਾਨਾਂ ਗਈਆਂ ਨੇ ਕੀਮਤੀ, ਵੀਹ ਤੋਂ ਵੱਧ ਗਿਣਤੀ ਹੋਈ ਹੈ, ਪਰ ਉਹ ਜਿਹੜੇ ਗਰੀਬ ਪਰਿਵਾਰਾਂ ਦੇ ਘਰ ਉੱਜੜ ਗਏ ਨੇ, ਕਿਸੇ ਦਾ ਸੁਹਾਗ, ਕਿਸੇ ਦਾ ਪਿਓ ਗਿਆ, ਕਿਸੇ ਦਾ ਕੋਈ ਰਿਸ਼ਤੇਦਾਰ ਗਿਆ, ਉਹ ਰੋ ਰੋ ਕੇ ਕੁਰਲਾ ਕੇ ਕਹਿ ਰਹੇ ਨੇ ਕਿ ਸਾਨੂੰ ਇਨਸਾਫ ਚਾਹੀਦਾ। ਦਰਅਸਲ ਕੁਝ ਲੋਕਾਂ ਦੇ ਮਨ 'ਚ ਸਵਾਲ ਹੋਏਗਾ ਕਿ ਸ਼ਰਾਬ ਹੀ ਪੀਤੀ ਸੀ, ਉਹਦੇ ਨਾਲ ਹੀ ਮਰੇ ਨੇ, ਕਿੱਡਾ ਕੁ ਗੁਨਾਹ ਹੋ ਗਿਆ। ਪਰ ਸਵਾਲ ਇਹ ਨਹੀਂ ਹੈ, ਸਵਾਲ ਇਹ ਹੈ ਕਿ ਨਕਲੀ ਸ਼ਰਾਬ, ਜ਼ਹਿਰੀਲੀ ਸ਼ਰਾਬ ਕਿਸ ਦੀ ਸ਼ਹਿ ਤੇ ਵੇਚੀ ਜਾ ਰਹੀ ਸੀ। Mandeep Singh Manna ਜੀ ਸਾਡੇ ਨਾਲ ਨੇ, ਅੰਮ੍ਰਿਤਸਰ ਦੇ ਵਿੱਚ ਕਈ ਮਸਲਿਆਂ ਦੇ ਉੱਤੇ ਬੇਬਾਕੀ ਨਾਲ ਆਪਣੀ ਗੱਲ ਰੱਖਦੇ ਆ। ਉਹ ਕੀ ਸਮਝਦੇ ਆ ਪੂਰੇ ਮਸਲੇ ਤੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਆ ਸਭ ਤੋਂ ਪਹਿਲਾਂ ਤੇ ਜੀ ਇਸ ਮਸਲੇ ਬਾਰੇ ਹੁਣ ਤੱਕ ਕੋਈ ਦੋ ਰਾਵਾਂ ਨਹੀਂ, ਕਿਸੇ ਨੂੰ ਨਾ ਪਤਾ ਹੋਵੇ ਕਿ ਹੋਇਆ ਕੀ, ਐਡੀ ਵੱਡੀ ਤਰਾਸਦੀ ਹੋਈ। ਇਸ ਤਰਾਸਦੀ ਦੇ ਪਿੱਛੇ ਸਿੱਧੇ ਤੌਰ ਤੇ ਜ਼ਿੰਮੇਵਾਰ ਤੁਹਾਨੂੰ ਨਜ਼ਰ ਕੌਣ ਆਇਆ ਇਸ ਸਾਰੇ ਮਾਮਲੇ 'ਚ?
ਸੌ ਪਰਸੈਂਟ ਮੈਂ ਸਰਕਾਰ ਦੀ ਜ਼ਿੰਮੇਵਾਰੀ ਤੈਅ ਕਰਦਾ ਇਹਦੇ ਉੱਤੇ, ਮੇਰੇ ਵੱਲੋਂ ਜੇ ਕੀਤੀ ਜਾਵੇ ਤੇ ਸੌ ਪਰਸੈਂਟ ਇਹਦੇ ਵਿੱਚ ਜਿਹੜੇ ਐਕਸਾਈਜ਼ ਮਿਨਿਸਟਰ ਉਹ ਜ਼ਿੰਮੇਵਾਰ ਨੇ।
ਜੀ।
ਅੱਜ ਤੋਂ ਥੋੜ੍ਹਾ ਚਿਰ ਪਹਿਲਾਂ ਸੰਗਰੂਰ ਦੇ ਵਿੱਚ ਮੌਤਾਂ ਹੁੰਦੀਆਂ ਨੇ, ਜੇ ਤੁਸੀਂ ਉਦੋਂ ਹੀ ਪ੍ਰੀਕਾਸ਼ਨ ਲਿਆ ਹੁੰਦਾ, ਉਦੋਂ ਹੀ ਤੁਸੀਂ ਸਖਤੀ ਕੀਤੀ ਹੁੰਦੀ, ਉਦੋਂ ਹੀ ਇਹ ਸਾਰਾ ਕੁਝ ਮਤਲਬ ਤੁਸੀਂ ਇਹਦੇ ਉੱਤੇ ਠੋਸ ਕਦਮ ਜਿਹੜੇ ਚੁੱਕੇ ਹੁੰਦੇ। ਮੇਰੇ ਕੋਲ ਇੱਕ ਰਿਪੋਰਟ ਹੈ, ਮੈਂ ਤੁਹਾਨੂੰ WhatsApp ਦੇ ਉੱਤੇ ਭੇਜ ਦਿੰਦਾ ਵਾਂ। ਜਦੋਂ ਪਿਛਲੀ ਵਾਰੀ ਇੱਥੇ ਇੱਕ ਸੌ ਤੇਈ ਮੌਤਾਂ ਹੋਈਆਂ ਸੀਗੀਆਂ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਕਾਂਗਰਸ ਸਰਕਾਰ ਦੇ ਵੇਲੇ, ਉਦੋਂ ਵੀ ਇੱਕ ਰਿਪੋਰਟ ਜਾਰੀ ਕੀਤੀ ਗਈ ਸੀ, ਜਿਹੜੇ ਡਿਵੀਜ਼ਨਲ ਕਮਿਸ਼ਨਰ ਸੀਗੇ ਉਹਨਾਂ ਨੇ ਇੱਕ ਰਿਪੋਰਟ ਜਾਰੀ ਕੀਤੀ ਸੀ। ਉਹਦੇ ਉੱਤੇ ਤੁਸੀਂ ਪਹਿਰਾ ਦਿੱਤਾ ਹੁੰਦਾ, ਉਹਨੂੰ ਪੂਰੀ ਤਰੀਕੇ ਨਾਲ ਅਪਣਾ ਲਿਆ ਹੁੰਦਾ ਤੇ ਮੇਰਾ ਖਿਆਲ ਹੈ ਵੀ ਇਹ ਹਾਦਸਾ ਨਾ ਹੁੰਦਾ। ਅਸੀਂ ਲੋਕ ਕਰਦੇ ਕੀ ਹਾਂ, ਵੀਹ ਮੌਤਾਂ ਹੋਈਆਂ, ਸਾਰੇ ਹੀ ਜਾ ਰਹੇ ਨੇ, ਸਾਰੇ ਹੀ ਬੋਲ ਰਹੇ ਨੇ। ਇਹ ਕਿੰਨੇ ਦਿਨਾਂ ਦੀ ਗੱਲ ਹੈ ਜੀ? ਤਿੰਨ ਦਿਨ ਤੋਂ ਬਾਅਦ ਇੱਥੋਂ ਕਿਸੇ ਨੇ ਨਹੀਂ ਪੁੱਛਣਾ, ਕਿਤੇ ਹੋਰ ਕੋਈ ਵੱਡੀ ਵਾਰਦਾਤ ਹੋ ਜਾਣੀ ਹੈ, ਕਿਤੇ ਹੋਰ ਕੋਈ ਹਾਦਸਾ ਹੋ ਜਾਣਾ। ਮੈਂ ਕੱਲ੍ਹ ਵੀ ਇੱਕ ਗੱਲ ਕਹੀ ਸੀ ਕਿ ਤੁਸੀਂ ਮੈਨੂੰ ਇੱਕ ਚੀਜ਼ ਦੱਸੋ ਕਿ ਕਿੰਨੇ ਮੁੱਦਿਆਂ ਦੇ ਉੱਤੇ ਸਿੱਟ ਬਣਾਈ ਜਾਂਦੀ ਹੈ, ਏਡੇ ਗੰਭੀਰ ਮੁੱਦਿਆਂ ਦੇ ਉੱਤੇ। ਇੱਥੇ ਬੰਦੇ ਦੀ ਜਾਨ ਦੀ ਕੋਈ ਕੀਮਤ ਹੀ ਨਹੀਂ ਹੈਗੀ। ਬਾਹਰ ਤੁਸੀਂ ਚੱਲ ਜਾਓ ਨਾ ਤੇ ਪੰਛੀ ਵੀ ਨਹੀਂ ਮਾਰਨ ਦਿੰਦੇ ਤੁਹਾਨੂੰ, ਰੋਡ ਤੋਂ ਕ੍ਰਾਸ ਕਰਦੇ ਹੋਣ ਤੇ ਤੁਸੀਂ ਗੱਡੀ ਰੋਕ ਲੈਂਦੇ ਹੋ। ਅੱਜ ਤੋਂ ਪਹਿਲਾਂ ਦੁਸਹਿਰਾ ਕਾਂਡ ਹੋਇਆ ਸੀਗਾ ਇੱਕ, ਸੌ ਦੇ ਕਰੀਬ ਬੰਦਾ ਮਰਿਆ ਸੀ, ਉਹਦੇ ਤੇ ਸਿੱਟ ਬਣੀ। ਅੱਜ ਤੱਕ ਜਨਤਾ ਨੂੰ ਦੱਸੋ ਸਹੀ ਉਹਦਾ ਰਿਜ਼ਲਟ ਕੀ ਹੈ? ਛੱਬੀ ਬੰਦੇ ਬਟਾਲੇ ਬਲਾਸਟ 'ਚ ਮਰੇ ਸੀ, ਪਟਾਕਾ ਫੈਕਟਰੀ ਨੂੰ ਅੱਗ ਲੱਗੀ ਸੀ, ਮੈਨੂੰ ਅੱਜ ਤੱਕ ਦੱਸੋ ਸਹੀ ਉਹਦਾ ਰਿਜ਼ਲਟ ਕੀ ਆਇਆ? ਇੱਕ ਸੌ ਤੇਈ ਮੌਤਾਂ ਆਈਆਂ ਸੀਗੀਆਂ, ਉਹਦੇ ਵਿੱਚ ਆ ਰਿਪੋਰਟ ਹੈ, ਮੈਂ ਤੁਹਾਨੂੰ ਹੁਣੇ ਦਿੰਦਾ। ਉਹਦੇ ਵਿੱਚ ਰਿਪੋਰਟ ਜਾਰੀ ਕੀਤੀ ਗਈ ਤੇ ਕੀਤਾ ਕੀ ਗਿਆ? ਇੰਸਪੈਕਟਰ ਸਸਪੈਂਡ, ਡੀਐਸਪੀ ਕੋ ਸਸਪੈਂਡ। ਉਹ ਬੰਦੇ ਸਸਪੈਂਡ ਹੁੰਦੇ ਨੇ, ਸਸਪੈਂਸ਼ਨ ਪੀਰੀਅਡ ਤੇ ਮੈਂ ਸਮਝਦਾ ਉਹਨਾਂ ਦਾ ਇੰਜੋਏ ਕਰਨ ਵਾਲਾ ਪੀਰੀਅਡ ਹੈ। ਉਸ ਤੋਂ ਬਾਅਦ ਉਹ ਬਹਾਲ ਵੀ ਹੁੰਦੇ ਨੇ, ਉਸ ਤੋਂ ਬਾਅਦ ਉਹ ਅਫਸਰ ਪ੍ਰਮੋਟ ਵੀ ਹੁੰਦੇ ਨੇ। ਪਹਿਲਾਂ ਹੀ ਠੋਸ ਕਦਮ ਇਹਦੇ ਉੱਤੇ ਚੁੱਕ ਲੈਣੇ ਚਾਹੀਦੇ ਸੀਗੇ ਤੇ ਅੱਜ ਇਹ ਘਟਨਾ ਦੁਬਾਰਾ ਨਾ ਵਾਪਰਦੀ। ਔਰ ਅੱਜ ਤੁਸੀਂ ਦਿੱਲੀਓਂ ਬੰਦੇ ਫੜੇ ਨੇ, ਮੇਰੇ ਖਿਆਲ ਦੋ ਬੰਦੇ ਫੜੇ ਨੇ ਜਿਨ੍ਹਾਂ ਨੇ ਮੈਥਨੋਲ ਸਪਲਾਈ ਕੀਤੀ ਹੈ।
ਜੀ, ਉਹ ਤਾਂ ਮੁੱਖ ਮੰਤਰੀ ਸਾਹਿਬ ਖੁਦ ਹੀ ਕਹਿ ਗਏ, ਕਹਿੰਦੇ ਸਾਨੂੰ ਇਨਪੁਟ ਮਿਲੀ ਹੈ ਕਿ ਦਿੱਲੀ ਤੱਕ ਤਾਰਾਂ ਜੁੜਦੀਆਂ ਇਸ ਮਾਮਲੇ ਦੀਆਂ।
ਜਦੋਂ ਤੁਹਾਨੂੰ ਪਤਾ ਹੈ ਕਿ ਮੈਥਨੋਲ ਦੇ ਨਾਲ ਬੰਦਾ ਮਰ ਜਾਂਦਾ, ਇਹ ਤੇਜ਼ਾਬ ਹੈ, ਇਹ ਬਹੁਤ ਤੇਜ਼ਾਬੀ ਮਾਦਾ ਹੈ। ਤੁਸੀਂ ਹੁਣ ਇਹਨੂੰ ਆਪਣੀ ਕਿਸੇ ਸੋਸ਼ਲ ਸਾਈਟ ਦੇ ਉੱਤੇ ਜਾ ਕੇ ਚੈੱਕ ਕਰੋ ਜਿੱਥੋਂ ਪਰਚੇਜ਼ ਕਰੀਦਾ, ਐਮਾਜ਼ੋਨ ਤੁਹਾਨੂੰ ਆਨਲਾਈਨ ਮਿਲ ਰਹੀ ਹੈ ਯਾਰ, ਉਹਨਾਂ ਨੂੰ ਤੁਸੀਂ ਫੜ ਲਿਆ, ਉਸ ਤੋਂ ਬਾਅਦ ਮਿਲਣੀ ਬੰਦ ਹੋ ਜਾਏਗੀ। ਇਹਦੇ ਉੱਤੇ ਠੋਸ ਕਦਮ ਤੇ ਚੁੱਕੋ। ਬੰਦੇ ਮਰ ਗਏ ਨੇ, ਚਲੋ ਮੁੱਖ ਮੰਤਰੀ ਸਾਹਿਬ ਉੱਥੇ ਦਸ ਦਸ ਲੱਖ ਰੁਪਈਆ ਦੇ ਕੇ ਗਏ ਨੇ, ਉਹਨਾਂ ਦੇ ਘਰ ਬਣਾਉਣ ਦੀ ਗੱਲ ਕਰਕੇ ਗਏ ਨੇ। ਮੈਂ ਸਮਝਦਾ ਕਿ ਪੈਸੇ ਨਾਲ ਬੰਦਾ ਨਹੀਂ ਵਾਪਸ ਆਉਂਦਾ, ਪਰ ਜ਼ਿੰਦਗੀ ਜੀਣ ਲਈ ਪੈਸਾ ਵੀ ਬੜਾ ਜ਼ਰੂਰੀ ਹੈ। ਕਿੰਨੀਆਂ ਕੁ ਮੌਤਾਂ ਹੋਣਗੀਆਂ, ਕਿੰਨਾ ਦਸ ਦਸ ਲੱਖ ਰੁਪਈਆ ਦਓਗੇ, ਕਿੰਨੇ ਕੁ ਪੈਸੇ ਵੰਡਦੇ ਫਿਰੋਗੇ? ਇਹ ਸਾਰਾ ਤਾਣਾ ਬਾਣਾ ਤੰਤਰ ਜਿਹੜਾ ਉਹ ਬੰਦ ਹੋਣਾ ਚਾਹੀਦਾ, ਇਹਦੇ ਉੱਤੇ ਰੋਕ ਲੱਗਣੀ ਚਾਹੀਦੀ ਹੈ। ਔਰ ਸ਼ਰਾਬ ਦੇ ਪਰਚੇ 'ਚ ਹੁੰਦਾ ਕੀ ਹੈ, ਇੱਥੇ ਜੇ ਦੋ ਮੌਤਾਂ ਹੋਈਆਂ ਹੁੰਦੀਆਂ ਕਿਸੇ ਨੇ ਧਿਆਨ ਦੇਣਾ ਸੀਗਾ? ਉੱਥੇ ਇੱਕ ਬੀਬੀ ਜੀ ਕੱਲ੍ਹ ਕਹਿ ਰਹੇ ਸੀਗੇ ਕਿ ਸਾਡੇ ਪਿੰਡ ਦੇ ਵਿੱਚ ਇੱਕ ਦੋ ਮੌਤਾਂ ਰੋਜ਼ ਹੁੰਦੀਆਂ ਨੇ, ਪਰ ਅਸੀਂ ਸਮਝਦੇ ਹਾਂ ਵੀ ਕੁਦਰਤ ਦਾ ਭਾਣਾ, ਸ਼ਰਾਬ ਪੀਂਦਾ ਹੈ, ਕਮਜ਼ੋਰ ਹੋ ਗਿਆ ਹੋਣਾ, ਬਿਮਾਰ ਹੋ ਗਿਆ ਹੋਣਾ। ਅੱਜ ਸਾਨੂੰ ਪਤਾ ਲੱਗਾ ਵੀ ਇਹ ਜ਼ਹਿਰੀਲੀ ਸ਼ਰਾਬ ਵਿਕਦੀ ਸੀ, ਇਹਦੇ ਕਰਕੇ ਇੱਕ ਦੋ ਮੌਤਾਂ ਜਿਹੜੀਆਂ ਰੋਜ਼ ਹੁੰਦੀਆਂ ਨੇ। ਵੀਹ ਮੌਤਾਂ ਹੋ ਗਈਆਂ ਤੇ ਬਹੁਤ ਵੱਡਾ ਮਤਲਬ ਇਸ਼ੂ ਬਣ ਗਿਆ ਨਾ। ਇਹੋ ਦੋ ਦੋ ਕਰਕੇ ਮਰਦੇ ਹੋਣ ਤੇ ਕੋਈ ਮਤਲਬ ਹੈ ਹੀ ਨਹੀਂ। ਮੈਂ
ਕਿਉਂਕਿ ਇਸ਼ੂ ਵੱਡਾ ਬਣਿਆ ਤੇ ਸਰਕਾਰ ਨੂੰ ਆਉਣਾ ਪੈ ਗਿਆ, ਉਹਨਾਂ ਪਿੰਡਾਂ 'ਚ ਜਾਂਦੇ ਆ, ਸਰਕਾਰ ਵਾਅਦਾ ਕਰਕੇ ਆਈ ਹੈ ਕਿ ਅਸੀਂ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਹੈ, ਤਾਂ ਇਹਦੇ ਬਾਰੇ ਕੀ ਖਿਆਲ ਹੈ?
ਦੇਖੋ, ਮੈਂ ਤੁਹਾਨੂੰ ਹੁਣ ਵੀ ਕਹਿੰਦਾ ਕਿ ਜਿਹੜਾ ਸ਼ਰਾਬ ਦਾ ਇਹਦੇ ਉੱਤੇ ਕੀ ਤੁਸੀਂ ਸਜ਼ਾ ਦੇ ਸਕਦੇ ਹੋ? ਇਕਾਹਠ ਇੱਕ ਚੌਦਾਂ ਦਾ ਤੁਸੀਂ ਪਰਚਾ ਦਿੰਦੇ ਹੋ, ਠੀਕ ਹੈ। ਜੇ ਕਿਸੇ ਦੀ ਸ਼ਰਾਬ ਫੜੀ ਜਾਂਦੀ ਹੈ, ਉਹ ਕਹਿੰਦਾ ਕੀ ਹੈ, ਮੇਰੀ ਸ਼ਰਾਬ ਨਾ ਰੋੜਿਓ, ਮੇਰੇ ਤੇ ਪਰਚਾ ਦੇ ਦਿਓ। ਉਹਨੂੰ ਪਤਾ ਵੀ ਝੱਟ ਹੀ ਮੇਰੀ ਬੇਲ ਹੋ ਜਾਣੀ ਹੈ। ਜੇ ਤੁਹਾਨੂੰ ਪਤਾ ਇਹਦੇ ਨਾਲ ਬੰਦੇ ਮਰਦੇ ਨੇ, ਮਾਰੂ ਨਸ਼ਾ, ਇਹਦੇ ਨਾਲ ਜ਼ਿੰਦਗੀ ਚਲੀ ਜਾਂਦੀ ਹੈ, ਬੰਦੇ ਦਾ ਜੀਵਨ ਤਬਾਹ ਹੋ ਜਾਂਦਾ, ਇਹਨੂੰ ਐਨ ਡੀ ਪੀ ਐਸ ਕਿਉਂ ਨਹੀਂ ਲੈ ਕੇ ਆਉਂਦੇ ਤੁਸੀਂ? ਵਿਧਾਨ ਸਭਾ ਦੇ ਵਿੱਚ ਬਿੱਲ ਪਾਸ ਕਰੋ, ਸਖਤ ਕਾਨੂੰਨ ਇਹਦੇ ਉੱਤੇ ਵੀ ਬਣਨਾ ਚਾਹੀਦਾ। ਮੈਂ ਤਾਂ ਫਿਰ ਕਹੀ ਜਾਂਦਾ ਕਿ ਇਹ ਮੁੱਦਾ ਠੰਡਾ ਹੋਏਗਾ, ਕਿਤੇ ਹੋਰ ਹਾਦਸਾ ਹੋਏਗਾ, ਆਪਾਂ ਉੱਥੇ ਵੀ ਕੈਪਟਨ ਅਮਰਿੰਦਰ ਸਿੰਘ ਵੇਲੇ ਤੇ ਦੋ ਦੋ ਲੱਖ ਰੁਪਈਆ ਦਿੰਦੇ ਸੀਗੇ, ਚਲੋ ਫਿਰ ਵੀ ਇਹ ਦਸ ਲੱਖ ਰੁਪਈਆ ਦੇ ਕੇ ਗਿਆ। ਅੱਜ ਉਹਨਾਂ ਨੂੰ, ਅੱਜ ਮੈਂ ਪੁੱਛਿਆ ਸੀਗਾ ਡੀ ਸੀ ਸਾਹਿਬ ਨੂੰ, ਪੈਸੇ ਮੇਰੇ ਖਿਆਲ ਆ ਵੀ ਗਏ ਨੇ ਉਹਨਾਂ ਦੇ ਵੀ, ਇੱਕ ਅੱਧੇ ਦਿਨ 'ਚ ਉਹਨਾਂ ਨੂੰ ਡਿਲੀਵਰ ਵੀ ਹੋ ਜਾਣੇ ਨੇ। ਕੀ ਬੰਦੇ ਦੀ ਜਾਨ ਦੀ ਕੀਮਤ ਦੋ ਲੱਖ ਰੁਪਈਆ? ਕੀ ਬੰਦੇ ਦੀ ਜਾਨ ਦੀ ਕੀਮਤ ਦਸ ਲੱਖ ਰੁਪਈਆ? ਇਹਨਾਂ ਚੀਜ਼ਾਂ ਯੁੱਧ ਤੇ ਆਪਾਂ ਚਲਾਉਂਦੇ ਨਸ਼ਿਆਂ ਦੇ ਵਿਰੁੱਧ। ਦੂਜੀ ਚੀਜ਼, ਇੱਕ ਚੀਜ਼ ਮੰਨੋ, ਕੱਲ੍ਹ ਬਹੁਤ ਲੀਡਰ ਉੱਥੇ ਬੋਲ ਰਹੇ ਸੀ ਕਿ ਸ਼ਰਾਬ ਸਸਤੀ ਕਰਨੀ ਚਾਹੀਦੀ ਹੈ, ਸ਼ਰਾਬ ਸਸਤੀ ਕਰਨੀ ਚਾਹੀਦੀ ਹੈ। ਤੁਸੀਂ ਇੱਕ ਵੀ ਕਿਸੇ ਲੀਡਰ ਦਾ ਵਿਜ਼ਨ ਵਾਲਾ ਬਿਆਨ ਸੁਣਿਆ ਵੀ ਉਹ ਕਹੇ ਵੀ ਯਾਰ ਸ਼ਰਾਬ ਪੀਓ ਹੀ ਨਾ, ਇਹ ਤੁਹਾਡੀ ਜ਼ਿੰਦਗੀ ਵੀ ਖਰਾਬ ਕਰਦੀ ਹੈ ਤੇ ਤੁਹਾਡਾ ਰਹਿਣ ਸਹਿਣ ਵੀ ਖਰਾਬ ਕਰਦੀ ਹੈ, ਸ਼ਰਾਬ ਸਸਤੀ ਕਿੱਥੋਂ ਕਰ ਦੇਣਗੇ ਤੁਸੀਂ? ਮੈਨੂੰ ਸਰਕਾਰ ਜਦੋਂ ਟਾਰਗੇਟ ਦਿੰਦੀ ਹੈ ਵੀ ਗਿਆਰਾਂ ਹਜ਼ਾਰ ਕਰੋੜ 'ਚ ਅਸੀਂ ਠੇਕੇ ਵੇਚੇ, ਮੈਂ ਕੈਪਟਨ ਅਮਰਿੰਦਰ ਸਿੰਘ ਵੇਲੇ ਵੀ ਬੋਲਿਆ ਸੀ, ਇਹ ਉਪਲਬਧੀ ਹੈ ਯਾਰ ਤੁਹਾਡੀ? ਪੰਜ ਹਜ਼ਾਰ ਤੋਂ ਰੈਵਨਿਊ ਤੁਹਾਡਾ ਛੇ ਹਜ਼ਾਰ ਕਰੋੜ ਹੋਇਆ, ਛੇ ਹਜ਼ਾਰ ਤੋਂ ਸੱਤ ਹਜ਼ਾਰ ਕਰੋੜ ਹੋਇਆ, ਹੁਣ ਗਿਆਰਾਂ ਹਜ਼ਾਰ ਕਰੋੜ ਹੋਇਆ। ਇਹਨੂੰ ਉਪਲਬਧੀ ਗਿਣਦੇ ਹੋ ਵੀ ਪੰਜਾਬ ਦੇ ਲੋਕੀ ਤੁਸੀਂ ਵੱਧ ਤੋਂ ਵੱਧ ਨਸ਼ੇ ਦੇ ਉੱਤੇ ਲਾ ਰਹੇ ਹੋ, ਇੱਕ ਪਾਸੇ ਯੁੱਧ ਨਸ਼ਿਆਂ ਦੇ ਵਿਰੁੱਧ ਚਲਾ ਰਹੇ ਹੋ ਤੇ ਇੱਕ ਪਾਸੇ ਸਾਰੀ ਸਟੇਟ ਦਾ ਰੈਵਨਿਊ ਉੱਥੋਂ ਇਕੱਠਾ ਕਰ ਰਹੇ ਹੋ। ਤੁਹਾਡੀ ਉਪਲਬਧੀ ਕੀ ਹੋਣੀ ਚਾਹੀਦੀ ਹੈ? ਜੇ ਸੱਚ ਮਾਇਨੇ 'ਚ ਤੁਹਾਡਾ ਯੁੱਧ ਨਸ਼ਿਆਂ ਦੇ ਵਿਰੁੱਧ ਹੈ ਤੇ ਫਿਰ ਤੁਹਾਡੀ ਉਪਲਬਧੀ ਇਹ ਹੋਣੀ ਚਾਹੀਦੀ ਹੈ ਕਿ ਪਿਛਲੇ ਸਾਲ ਜਿਹੜੇ ਠੇਕੇ ਉਹ ਗਿਆਰਾਂ ਹਜ਼ਾਰ ਕਰੋੜ 'ਚ ਗਏ ਸੀਗੇ, ਐਤਕੀ ਅਸੀਂ ਨੌ ਹਜ਼ਾਰ ਕਰੋੜ ਦੇ ਵਿੱਚ ਵੇਚੇ ਨੇ। ਲੋਕ ਸ਼ਰਾਬ ਪੀਣੋਂ ਹਟ ਗਏ, ਅਸੀਂ ਇਹਦਾ ਕੋਟਾ ਘਟਾ ਦਿੱਤਾ, ਲੋਕਾਂ ਦੇ ਖਰਚੇ ਅਸੀਂ ਬਚਾਏ। ਇਹ ਤਾਂ ਕੋਈ ਦੱਸਦਾ ਨਹੀਂ, ਇੱਥੇ ਪੁੱਠਾ ਚੱਲਦਾ ਨਾ ਜਿਹੜਾ ਚੱਲ ਰਿਹਾ।
ਜਿੰਨਾ ਘਰਾਂ ਦੇ ਚਿਰਾਗ ਬੁਝੇ, ਅਸੀਂ ਉਹਨਾਂ ਮਾਵਾਂ ਨਾਲ ਵੀ ਗੱਲ ਕੀਤੀ, ਉਹਨਾਂ ਪਤਨੀਆਂ ਨਾਲ ਗੱਲ ਕੀਤੀ ਜਿਨ੍ਹਾਂ ਦੇ ਸੁਹਾਗ ਉੱਜੜ ਗਏ ਨੇ। ਉਹ ਕਹਿ ਰਹੇ ਆ ਕੁਰਲਾ ਕੇ, ਕਹਿੰਦੇ ਸਾਡੇ ਸਾਹਮਣੇ ਇੱਕ ਪਿੰਡ ਦੇ ਵਿੱਚ ਤਾਂ ਚੌਂਕੀ ਹੈ, ਕਹਿੰਦੇ ਦੋ ਸੌ ਮੀਟਰ ਤੇ ਪੁਲਿਸ ਵਾਲਿਆਂ ਨੂੰ ਸ਼ਿਕਾਇਤਾਂ ਦਾ ਥੱਬਾ ਪਿਆ ਹੋਣਾ, ਸੁਣਿਆ ਹੀ ਕਿਸੇ ਨਹੀਂ ਸਾਡੀ ਗੱਲ।
ਤੁਸੀਂ ਥਰੀਏਵਾਲ ਪਿੰਡ ਦੀ ਗੱਲ ਕਰਦੇ ਹੋ, ਬਿਲਕੁਲ ਚੌਂਕੀ ਹੈ ਸਾਹਮਣੇ, ਔਰ ਸਾਹਮਣੇ ਸ਼ਰਾਬ ਕਿਸ ਤਰ੍ਹਾਂ ਵਿਕਦੀ ਸੀਗੀ?
ਜਿੱਦਾਂ ਦੁੱਧ ਨਹੀਂ ਪੈਕਟ ਦੇ ਵਿੱਚ ਆਉਂਦਾ ਰਬੜ ਪਾ ਕੇ ਉਹਦੇ ਉੱਤੇ, ਉਹ ਦੁੱਧ ਉਹਦੇ ਵਿੱਚ ਸ਼ਰਾਬ ਇਸ ਤਰੀਕੇ ਵੇਚੀ ਜਾਂਦੀ ਹੈ ਪੁੜੀ ਤੇ ਸਾਹਮਣੇ ਚੌਂਕੀ ਇੰਚਾਰਜ ਪੈਸੇ ਵੀ ਲੈਂਦਾ ਹੋਊਗਾ। ਮੈਂ ਤੁਹਾਨੂੰ ਕਹਿੰਦਾ ਤੁਸੀਂ ਇੱਕ ਡੀਐਸਪੀ ਸਸਪੈਂਡ ਕੀਤਾ, ਤੁਸੀਂ ਇੱਕ ਚੌਂਕੀ ਇੰਚਾਰਜ ਸਸਪੈਂਡ ਕੀਤਾ, ਉਹਦੇ ਨਾਲ ਤੁਸੀਂ ਵੱਡੇ ਅਫਸਰ ਸਸਪੈਂਡ ਕਿਉਂ ਨਹੀਂ ਕਰਦੇ? ਅੱਜ ਮੈਨੂੰ ਸਵੇਰੇ ਇੱਥੇ ਸਾਬਕਾ ਐਸਐਸਪੀ ਰਹੇ ਨੇ, ਹੈਗੇ ਹੁਣ ਵੀ ਉਹ ਮੌਜੂਦਾ ਪੁਲਿਸ ਦੇ ਵਿੱਚ ਨੇ, ਮਜੀਠੇ ਦੇ ਵਿੱਚ ਹੀ ਰਹੇ ਨੇ। ਮੈਂ ਉਹਨਾਂ ਕੋਲ ਸਵੇਰੇ ਨੋਟ ਕਰਦਾ ਸੀ, ਉਹ ਆਂਦੇ ਯਾਰ ਤੁਸੀਂ ਯਕੀਨ ਕਰੋਗੇ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਤੇ ਮੈਂ ਮਜੀਠਾ ਦਾ ਐਸਐਸਪੀ ਸੀਗਾ, ਮੇਰੇ ਇਲਾਕਿਆਂ ਦੇ ਵਿੱਚ ਸਭ ਤੋਂ ਵੱਧ ਕੰਬੋਜ, ਜੰਡਿਆਲਾ, ਇਹਨਾਂ ਇਲਾਕਿਆਂ ਦੇ ਵਿੱਚ ਸਭ ਤੋਂ ਵੱਧ ਸ਼ਰਾਬ ਵਿਕਦੀ ਸੀ ਔਰ ਇੱਥੋਂ ਤੱਕ ਪ੍ਰੈਸ਼ਰ ਹੁੰਦਾ ਸੀ ਐਮਐਲਏਆਂ ਦਾ ਵੀ ਜਾਣਾ ਹੀ ਨਹੀਂ। ਕਹਿੰਦਾ ਮੈਂ ਜਿੰਨੀ ਸਖਤੀ ਕਰ ਸਕਦਾ ਸੀ ਮੈਂ ਕੀਤੀ, ਮੈਂ ਕਿਸੇ ਵੇਲੇ ਸੁਣੀ ਵੀ ਨਹੀਂ, ਮੇਰੀ ਬਦਲੀ ਤੱਕ ਵੀ ਕਰ ਦਿੱਤੀ ਗਈ।
ਹੂੰ ਜੀ
ਇਹ ਹਾਲਾਤ ਨੇ। ਕੱਲਾ ਸ਼ਰਾਬ ਮਾਫੀਆ ਜ਼ਿੰਮੇਵਾਰ ਹੈ, ਕੱਲਾ ਪੁਲਿਸ ਜ਼ਿੰਮੇਵਾਰ ਹੈ, ਪੋਲੀਟੀਸ਼ਨ ਇਹਦੇ ਨਾਲ ਜ਼ਿੰਮੇਵਾਰ ਨਹੀਂ।
ਹੂੰ
ਕੀ ਇਸ ਤੋਂ ਪਹਿਲਾਂ ਅੱਜ ਜਿੰਨੇ ਬੰਦੇ ਉੱਥੇ ਬੋਲਦੇ ਸੀਗੇ, ਕੀ ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਸ਼ਰਾਬ ਨਾਲ ਮੌਤਾਂ ਨਹੀਂ ਹੋਈਆਂ?
ਜੀ ਹੂੰ ਹੂੰ ਇੱਕ ਲੀਡਰ ਤਾਂ ਮੰਨ ਗਏ ਉੱਥੇ ਜਾ ਕੇ, ਐਮਪੀ ਔਜਲਾ ਸਾਹਿਬ ਕਹਿੰਦੇ ਸਾਡੇ ਕਾਂਗਰਸ ਵੇਲੇ ਵੀ ਆਹੀ ਕੁਝ ਹੁੰਦਾ, ਹੁਣ ਵੀ ਆਹੀ ਹੁੰਦਾ।
ਅਕਾਲੀ ਰਾਜ ਵੇਲੇ ਨਹੀਂ ਹੋਈਆਂ? ਕਾਂਗਰਸ ਰਾਜ ਵੇਲੇ ਨਹੀਂ ਹੋਈਆਂ? ਗੁਰਜੀਤ ਔਜਲਾ ਬੋਲੇ ਜਦੋਂ ਕਾਂਗਰਸ ਸਰਕਾਰ ਸੀ, ਰਾਜਾ ਵੜਿੰਗ ਵੀ ਬੋਲ ਰਹੇ ਸੀ, ਤੇ ਮੈਂ ਤੇ ਇੱਕੋ ਗੱਲ ਕਹਿਣਾ ਵੀ ਉਦੋਂ ਤੁਸੀਂ ਅਸਤੀਫੇ ਦਿੱਤੇ ਕੈਪਟਨ ਅਮਰਿੰਦਰ ਸਿੰਘ ਦੇ ਵਿਰੁੱਧ? ਹਾਂ, ਜਦੋਂ ਤੁਹਾਡੇ ਰਾਜ ਨਹੀਂ ਦੂਜੇ, ਜਦੋਂ ਦੂਜੀ ਸਰਕਾਰ ਇੰਨਾ ਖੁੱਲ੍ਹ ਕੇ ਤੁਸੀਂ ਉਹਦੇ ਉਹਦੇ ਵੇਲੇ ਬੋਲੇ ਸੀਗੇ, ਕੈਪਟਨ ਅਮਰਿੰਦਰ ਸਿੰਘ ਵੇਲੇ ਇੱਕ ਸੌ ਤੇਈ ਮੌਤਾਂ ਹੋਈਆਂ ਸੀ, ਕੀ ਉਦੋਂ ਔਜਲਾ ਸਾਹਿਬ ਇੰਨਾ ਖੁੱਲ੍ਹ ਕੇ ਬੋਲੇ ਸੀਗੇ ਜਿੰਨਾ ਮਤਲਬ ਕੱਲ੍ਹ ਉਹਨਾਂ ਦੇ ਵਿੱਚ ਜੋਸ਼?
ਹਾਂਜੀ।
ਮੈਂ ਤਾਰੀਫ ਕਰਦਾ ਵੀ ਜਿਸ ਤਰੀਕੇ ਉਹਨਾਂ ਇਸ ਮੁੱਦੇ ਨੂੰ ਚੁੱਕਿਆ, ਬੁਲਾਇਆ, ਇਹ ਜੋਸ਼ ਉਦੋਂ ਵੀ ਹੋਣਾ ਚਾਹੀਦਾ ਸੀਗਾ। ਹੁਣ ਆਪੋਜੀਸ਼ਨ ਹੈ, ਮੇਰਾ ਉਹ ਫਰਜ਼ ਨਹੀਂ ਹੈਗਾ, ਮੇਰਾ ਉਹ ਕੰਮ ਨਹੀਂ ਹੈਗਾ ਕਿ ਸਰਕਾਰ ਨੇ ਕੀ ਮਤਲਬ ਕੀਤਾ ਤੇ ਰੋਜ਼ ਸਵੇਰੇ ਨੁਕਤਾਚੀਨੀ ਕਰੀ ਜਾਣੀ ਉੱਠ ਕੇ ਵੀ ਤੇ ਦਿਵਾਲੇ ਹੀ ਹੋਣਾ ਵਾ। ਆਹ ਚੰਗਾ ਕੰਮ ਕਰੋ ਉਹਨੂੰ ਚੰਗਾ ਕਵਾਂਗੇ, ਮਾੜਾ ਕਹੋਗੇ ਮਾੜਾ ਕਵਾਂਗੇ। ਜਦੋਂ ਤੱਕ ਹੁਣ ਇਹਨੂੰ ਬੰਦ ਕਰਨ ਦਾ ਹੱਲ ਕੀ ਹੈ? ਜੇ ਸੁਣਨਾ ਚਾਹੁੰਦੇ ਤਾਂ ਸੁਣਨ। ਇੱਕ ਪਿੰਡ ਦੇ ਵਿੱਚ ਚਾਰ ਪਾਰਟੀਆਂ ਦੇ ਵਰਕਰ ਹੀ ਹੁੰਦੇ ਆ ਨਾ, ਕੋਈ ਅਕਾਲੀ ਦਲ ਨਾਲ ਜੁੜਿਆ, ਕੋਈ ਕਾਂਗਰਸ ਨਾਲ ਜੁੜਿਆ, ਕੋਈ ਭਾਜਪਾ ਨਾਲ ਜੁੜਿਆ ਤੇ ਕੋਈ ਝਾੜੂ ਨਾਲ ਜੁੜਿਆ। ਆਪਣੇ ਤੁਸੀਂ ਕਾਡਰ ਦੀ ਮੀਟਿੰਗ ਕਰੋ ਨਾ ਯਾਰ, ਜੇ ਇੱਥੇ ਕਿਤੇ ਸ਼ਰਾਬ ਵਿਕਦੀ ਹੈ, ਨਜਾਇਜ਼ ਵਿਕਦੀ ਹੈ, ਤੇ ਤੁਹਾਡਾ ਵਰਕਰ, ਤੁਹਾਡਾ ਜਿਹੜਾ ਉਸ ਇਲਾਕੇ ਦਾ ਸਰਪੰਚ ਹੈ, ਤੁਹਾਡਾ ਸਰਕਲ ਪ੍ਰਧਾਨ ਹੈ, ਬਲਾਕ ਪ੍ਰਧਾਨ ਹੈ, ਉਹ ਜ਼ਿੰਮੇਵਾਰੀ ਲਵੇ ਵੀ ਮੈਂ ਯਾਰ ਉੱਥੇ ਆਪਣੀ ਜ਼ਿੰਮੇਵਾਰੀ ਨਿਭਾਈ ਹੈ। ਤੇ ਹੁੰਦਾ ਕੀ ਹੈ, ਪੋਲੀਟੀਸ਼ਨ ਤੇ ਨਾਲ ਇਨਵੋਲਵ ਨੇ ਯਾਰ।
ਇਹ ਜਿਹੜੀ ਜ਼ਿੰਮੇਵਾਰੀ ਤੈਅ ਕਰਨ ਦੀ ਹੇਠਲੇ ਪੱਧਰ ਦੀ ਤੁਸੀਂ ਗੱਲ ਕਰਦੇ ਹੋ ਨਾ, ਕੇਜਰੀਵਾਲ ਸਾਹਿਬ ਆਏ ਕਿਉਂਕਿ ਸੱਤਾ 'ਚ ਉਹ ਨੇ, ਮੈਂ ਤਾਂ ਉਹ ਸਵਾਲ ਕਰ ਰਿਹਾ। aam aadmi party ਦੇ ਵਿਧਾਇਕਾਂ ਨੂੰ ਕੀ, ਚੇਅਰਮੈਨਾਂ ਨੂੰ ਕੀ, ਸਰਪੰਚਾਂ ਨੂੰ ਕੀ ਮੂਹਰਲੇ ਪਾਸੇ ਖੜਾ ਕੇ ਸਹੁੰ ਵੀ ਚੁਕਾਈ ਗਈ, ਨਾ ਨਸ਼ਾ ਵੇਚਣਾ ਨਾ ਵੇਚਣ ਦੇਣਾ?
ਦੇਖੋ, ਇੱਕ ਚੀਜ਼ ਦੀ ਜੜ੍ਹ ਫੜਨੀ ਪਊਗੀ। ਤੁਸੀਂ ਇਹ ਮੀਟਿੰਗਸ, ਬਹੁਤ ਸਾਰੇ ਪੁਲਿਸ ਅਫਸਰ ਦੀਆਂ ਮੀਟਿੰਗਸ, ਡੀਸੀ ਦੀਆਂ ਮੀਟਿੰਗਸ ਕੀਤੀਆਂ ਜਾਂਦੀਆਂ ਨੇ, ਤੁਹਾਡੇ ਇਲਾਕੇ 'ਚ ਨਸ਼ਾ ਨਹੀਂ ਵਿਕਣਾ ਚਾਹੀਦਾ, ਤੁਹਾਡੇ ਇਲਾਕੇ 'ਚ ਕ੍ਰਾਈਮ ਨਹੀਂ ਹੋਣਾ ਚਾਹੀਦਾ।
ਜੀ
ਇਹਦੀ ਜੜ੍ਹ 'ਤੇ ਤੁਸੀਂ ਫੜਦੇ ਹੀ ਨਹੀਂ ਯਾਰ। ਇਹਦੀ ਜੜ੍ਹ 'ਤੇ ਫੜੋ, ਨਸ਼ਾ ਕਿਉਂ ਹੋ ਰਿਹਾ, ਕ੍ਰਾਈਮ ਕਿਉਂ ਹੋ ਰਿਹਾ, ਯੂਥ ਨਸ਼ਾ ਕਿਉਂ ਕਰਦਾ, ਯੂਥ ਕ੍ਰਾਈਮ ਕਿਉਂ ਕਰਦਾ? ਯੂਥ ਨੂੰ ਆਰੇ ਲਾਓ ਨਾ। ਤੁਸੀਂ ਕਿਹਾ ਸੀ ਅਸੀਂ ਬੱਚਿਆਂ ਨੂੰ ਰੁਜ਼ਗਾਰ ਦੇਵਾਂਗੇ, ਬੱਚਿਆਂ ਦੇ ਹੱਥ 'ਚ ਟਿਫਨ ਫੜਾਵਾਂਗੇ ਰੋਟੀ ਵਾਲੇ, ਤੇ ਫੜਾ ਆਪਾਂ ਬੱਚਿਆਂ ਨੂੰ ਕੀ ਦਿੱਤੇ ਯਾਰ? ਗ੍ਰਨੇਡ। ਪੰਜ ਹਜ਼ਾਰ ਰੁਪਈਆ ਜਿੰਨੇ ਬੰਦੇ ਫੜੇ ਨੇ, ਕਿਸੇ ਨੇ ਪੰਜ ਹਜ਼ਾਰ ਲੈ ਕੇ ਬੰਬ ਸੁੱਟਿਆ, ਕਿਸੇ ਨੇ ਪੈਂਤੀ ਸੌ ਲੈ ਕੇ ਬੰਬ ਸੁੱਟਿਆ। ਇੰਨੀ ਗਰੀਬੀ ਅਸੀਂ ਬਾਹਰਲੇ ਮਤਲਬ ਸੁਣਦੇ ਸੀਗੇ ਵੀ ਯੂਪੀ ਬਿਹਾਰ 'ਚ ਕਿਤੇ ਚੱਲਦਾ ਸੀਗਾ, ਉਹ ਤਰੱਕੀ ਕਰਕੇ ਅੱਜ ਅਸੀਂ ਡੁੱਬ ਗਏ ਹਾਂ ਯਾਰ। ਇਹਦੀ ਮੇਨ ਜੜ੍ਹ ਹੈ ਪੰਜਾਬ ਦੇ ਬੱਚਿਆਂ ਨੂੰ ਰੁਜ਼ਗਾਰ ਚਾਹੀਦਾ। ਜਦੋਂ ਕਿਸੇ ਦਾ ਕੰਮ ਕਾਰ ਠੀਕ ਚੱਲੇ, ਫਿਰ ਉਹਦਾ ਵਿਹਲਾ ਮਨ ਜਿਹੜਾ ਉਹ ਸ਼ੈਤਾਨ ਦਾ ਘਰ ਹੁੰਦਾ ਨਾ, ਉਹ ਧਿਆਨ ਜਾਂਦਾ ਹੀ ਨਹੀਂ ਦੂਜੇ ਪਾਸੇ, ਉਸ ਪਾਸੇ ਤੇ ਕੋਈ ਵੀ ਫੋਕਸ ਨਹੀਂ ਕਰਨਾ ਚਾਹੁੰਦਾ। ਮੈਂ ਕਾਂਗਰਸੀਆਂ ਨੂੰ ਵੀ ਕਹਿਣਾ ਚਾਹੁੰਦਾ ਜਿਹੜੇ ਉੱਥੇ ਗਏ ਸੀਗੇ, ਝਾੜੂ ਜਦੋਂ ਆਇਆ ਸੀਗਾ ਇੱਕ ਲੋਕਾਂ ਨੂੰ ਵਿਜ਼ਨ ਵਿਖਾਇਆ ਗਿਆ ਸੀ, ਝੂਠ ਦਾ ਪਲੰਦਾ ਚਾਹੇ ਕਹਿ ਲਓ ਉਹਨੂੰ, ਜਿਹਦੇ ਵਿੱਚ ਕਿਹਾ ਸੀ ਵੀਹ ਹਜ਼ਾਰ ਕਰੋੜ ਰੁਪਈਆ ਸ਼ਰਾਬ ਤੋਂ ਆਊਗਾ, ਚਾਲੀ ਹਜ਼ਾਰ ਕਰੋੜ ਰੁਪਈਆ ਰੇਤਾ ਤੋਂ ਆਊਗਾ, ਇੰਨੇ ਹਜ਼ਾਰ ਕਰੋੜ ਰੁਪਈਆ ਟਰਾਂਸਪੋਰਟ ਮਾਫੀਆ ਤੋਂ ਆਊਗਾ, ਇੰਨਾ ਕੁਝ ਮਤਲਬ ਲੋਕਾਂ ਨੂੰ ਫ੍ਰੀ ਦਿੱਤਾ ਜਾਊਗਾ। ਉਹ ਇੱਕ ਵਿਜ਼ਨ ਸੀਗਾ, ਠੀਕ ਹੈ ਨਾ? ਤੁਹਾਡੇ ਕੋਲ ਤਾਂ ਝੂਠਾ ਵਿਜ਼ਨ ਵੀ ਨਹੀਂ ਹੈਗਾ ਯਾਰ ਲੋਕਾਂ ਨੂੰ ਲਾਉਣ ਲਈ। ਇੱਕ ਰੋਡ ਮੈਪ ਤੇ ਦੱਸੋ, ਇੱਕ ਰੂਟ ਪਲਾਨ ਤੇ ਦੱਸੋ ਵੀ ਯਾਰ ਸਾਨੂੰ ਸੱਤਾ 'ਚ ਲੈ ਆਓ, ਅਸੀਂ ਆਹ ਕੰਮ ਕਰਾਂਗੇ, ਆਹ ਕਰਕੇ ਵਿਖਾਵਾਂਗੇ। ਪੰਜਾਬ 'ਚ ਚੱਲ ਕੀ ਰਿਹਾ, ਇਹਨੇ ਬੰਦੇ ਮਾਰਤੇ, ਇਹਨੇ ਮੈਨੂੰ ਫੜ ਕੇ ਅੰਦਰ ਦਿੱਤਾ, ਸਾਡੇ ਵੇਲੇ ਅਸੀਂ ਇਹਨੂੰ ਅੰਦਰ ਦੇਣਾ। ਇਸ ਤੋਂ ਬਾਅਦ ਇਸ ਤੋਂ ਇਸ ਤੋਂ ਲਹਿਦਾ ਤੇ ਅਸੀਂ ਚੀਜ਼ਾਂ ਸੁਣਦੇ ਹੀ ਨਹੀਂ ਵਿਜ਼ਨ ਵਾਲੀਆਂ। ਕਿਸੇ ਇੱਕ ਲੀਡਰ ਦੀ ਸਟੇਟਮੈਂਟ ਵਿਖਾਓ ਮੈਨੂੰ, ਅਕਾਲੀ, ਕਾਂਗਰਸ, ਬੀਜੇਪੀ ਦੀ, ਕਿ ਸਾਡੇ ਕੋਲ ਪਲਾਨ ਤਿਆਰ ਹੈ ਯਾਰ, ਅਸੀਂ ਪੰਜਾਬ ਲਈ ਆਹ ਕਰਨਾ ਚਾਹੁੰਦੇ ਹਾਂ। ਅੱਜ ਸਾਢੇ ਤਿੰਨਾਂ ਸਾਲਾਂ ਦੇ ਵਿੱਚ ਆਪੋਜੀਸ਼ਨ ਕੋਈ ਪਲਾਨ ਨਹੀਂ ਤਿਆਰ ਹੋਇਆ। ਜਾਈਏ ਕਿੱਥੇ, ਕਿਹਦੇ ਮਗਰ ਲੱਗ ਜਾਈਏ, ਕਿਹਨੂੰ ਰੋਈਏ? ਮਤਲਬ ਅਸੀਂ ਅਸੀਂ ਲੋਕ ਤੇ ਉੱਜੜੇ ਫਿਰਦੇ ਹਾਂ, ਸਾਨੂੰ ਤਾਂ ਲੁੱਟ ਲਿਆ, ਤਬਾਹ ਕਰ ਦਿੱਤਾ। ਪੰਜਾਬ 'ਚ ਪੰਜਾਬੀ ਬਚੇ ਕਿੰਨੇ ਕੁ ਨੇ ਯਾਰ? ਤੁਸੀਂ ਇੰਨਾ ਪਿੰਡਾਂ 'ਚ ਫਿਰਦੇ ਹੋ, ਇੰਨਾ ਤੁਸੀਂ ਵੇਖਦੇ ਹੋ, ਕਿੱਥੇ ਬਚਿਆ ਯਾਰ ਤੁਹਾਡਾ? ਪੈਲੀਆਂ ਦੇ ਉੱਤੇ ਤੁਹਾਡੇ ਪ੍ਰਵਾਸੀ ਜਿਹੜੇ ਤੁਹਾਡੇ ਕੋਲ ਕੰਮ ਕਰਦੇ ਸੀ, ਉਹਨਾਂ ਹੀ ਤੁਹਾਡੇ ਕੋਲ ਠੇਕੇ ਤੇ ਲੈ ਲਈਆਂ, ਉਹੀ ਕੰਮ ਕਰ ਰਹੇ ਨੇ। ਪੰਜਾਬ ਤੇ ਹੌਲੀ ਹੌਲੀ ਤਬਾਹ ਕੀਤਾ ਜਾ ਰਿਹਾ। ਆ ਜੰਗ ਲਾ ਲਓ ਤੁਸੀਂ, ਮਤਲਬ ਵਪਾਰ ਕਰਨਾ ਤੇ ਗੁਜਰਾਤ, ਬੰਬ ਸੁੱਟਣੇ ਤੇ ਪੰਜਾਬ ਯਾਰ। ਜੇ ਹੁਣ ਤੁਹਾਡੀ ਸੁਲ੍ਹਾ ਹੋ ਗਈ ਆ ਜਾਂ ਤੁਹਾਡਾ ਸੀਜ਼ ਫਾਇਰ ਕਰਤਾ, ਉਹ ਤੁਹਾਡੇ ਵੱਡੇ ਬੌਸ ਨੇ ਤੇ ਕਹਿ ਦਿੱਤਾ ਵੀ ਮੈਂ ਵਪਾਰ ਕਰਨ ਦੀ ਇਹਨਾਂ ਨੂੰ ਕਿਹਾ ਵੀ ਇੱਕ ਦੂਜੇ ਨਾਲ ਵਪਾਰ ਕਰੋ, ਤੇ ਸਾਡਾ ਬਾਰਡਰ ਖੋਲ੍ਹੋ ਨਾ ਯਾਰ, ਸਾਡੇ ਬੱਚੇ ਰੁਜ਼ਗਾਰ ਤੇ ਲੱਗਣਗੇ, ਸਾਡੇ ਬੱਚੇ ਨਸ਼ਿਆਂ ਤੋਂ ਬਚਣਗੇ, ਸਾਡੇ ਬੱਚੇ ਕ੍ਰਾਈਮ ਤੋਂ ਬਚਣਗੇ। ਉਸ ਪਾਸੇ ਤੇ ਆਉਂਦਾ ਹੀ ਕੋਈ ਨਹੀਂ ਯਾਰ।
ਇਹ ਸਾਰੇ ਮਾਮਲੇ ਵਿੱਚ ਹੁਣ ਜਿੱਥੇ ਤੱਕ ਰਹੀ ਗੱਲ ਜਿਹੜੀਆਂ ਇਹ ਮੌਤਾਂ ਹੋਈਆਂ ਨੇ, ਜੀ, ਜ਼ਿੰਦਗੀ ਭਾਵੇਂ ਗਰੀਬ ਦੀ ਹੋਵੇ ਅਮੀਰ ਦੀ ਹੋਵੇ, ਇੱਕੋ ਜਿੰਨੀ ਕੀਮਤ ਹੀ ਹੈ, ਇੱਕ ਅਣਮੁੱਲੀ ਹੁੰਦੀ ਹੈ। ਹੁਣ ਇਹ ਮਸਲਾ ਤੁਹਾਨੂੰ ਕੀ ਲੱਗਦਾ ਹੈ ਕਿ ਦੋ ਤਿੰਨਾਂ ਦਿਨਾਂ ਬਾਅਦ ਠੰਡੇ ਬਸਤੇ 'ਚ ਪੈਣ ਵਾਲਾ ਜਾਂ ਫਿਰ ਇਹ ਮੁੱਦੇ ਨੂੰ ਲੈ ਕੇ ਕੋਈ ਨਾ ਕੋਈ ਸਿਰੇ ਗੱਲ ਲੱਗੂਗੀ?
ਮੈਂ ਤੁਹਾਨੂੰ ਇੱਕ ਨਹੀਂ ਜੀ ਚਾਰ ਮਸਲੇ ਗਿਣਾ ਦਿੱਤੇ। ਇਹ ਵੀਹ ਮੌਤਾਂ ਨੇ, ਇੱਥੇ ਤੇ ਇੱਕ ਸੌ ਤੇਈ ਮੌਤਾਂ ਦਾ ਕੋਈ ਮੁੱਲ ਨਹੀਂ ਪਿਆ। ਇੱਥੇ ਤੇ ਸੌ ਮੌਤਾਂ ਦੁਸਹਿਰੇ ਤੇ ਹੋਈਆਂ, ਉਹਦਾ ਕੋਈ ਮੁੱਲ ਨਹੀਂ ਪਿਆ। ਛੱਬੀ ਮੌਤਾਂ ਬਟਾਲੇ 'ਚ ਹੋਈਆਂ ਸੀ, ਉਹਦਾ ਕੋਈ ਮੁੱਲ ਨਹੀਂ ਪਿਆ। ਤੁਹਾਡੇ ਸੰਗਰੂਰ ਦੇ ਵਿੱਚ, ਜਿੱਥੇ ਮੁੱਖ ਮੰਤਰੀ ਸਾਹਿਬ ਨੂੰ ਮੈਂ ਸੰਬੋਧਨ ਕਰ ਰਿਹਾ, ਤੁਹਾਡੇ ਹਲਕੇ ਦੇ ਵਿੱਚ ਆ ਪਿਛਲੇ ਸਾਲ ਇੰਨੀਆਂ ਮੌਤਾਂ ਹੋਈਆਂ ਸੀਗੀਆਂ ਸ਼ਰਾਬ ਪੀ ਕੇ, ਉਹਦਾ ਕੀ ਮੁੱਲ ਪਿਆ? ਲੋਕਾਂ ਦੀ ਯਾਦਦਾਸ਼ਤ ਛੋਟੀ ਹੈ। ਤੁਸੀਂ ਕੱਲ੍ਹ ਨੂੰ ਕੋਈ ਹੋਰ ਇਸ਼ੂ ਵੇਖਣਾ, ਕੋਈ ਕਿਸਾਨਾਂ ਵਾਲਾ ਚੱਲ ਪਊਗਾ, ਕੋਈ ਹੋਰ ਇਸ਼ੂ ਚੱਲੂ, ਲੋਕ ਇਹਨੂੰ ਭੁੱਲ ਜਾਣਗੇ। ਮੈਂ ਤੇ
ਅੱਜ ਇੱਕ ਇਸ਼ੂ ਕ੍ਰੀਏਟ ਹੋ ਹੀ ਗਿਆ ਕਿ ਇੱਕ ਵਿਧਾਇਕ ਦੀ ਸਿਕਿਉਰਿਟੀ ਵਾਪਸ ਲੈ ਲਈ ਜੀ, ਸਾਰੇ ਪਾਸੇ ਲਾਲਾ ਲਾਲਾ ਉੱਧਰ ਹੋ ਗਈ ਆ।
ਮੈਂ ਮੈਂ ਨਾ ਚਲੋ ਮੇਰੇ ਨਹੀਂ ਧਿਆਨ 'ਚ ਜੋ ਇਹਨਾਂ ਦਾ ਮੈਟਰ ਹੋਊ, ਪਾਰਟੀ ਮੈਟਰ ਹੋਊ। ਆ ਜਿੰਨੇ ਬੰਦੇ ਉੱਥੇ ਗਏ ਸੀਗੇ, ਮੈਂ ਇਹਨਾਂ ਨੂੰ ਇੱਕ ਚੀਜ਼ ਪੁੱਛਣੀ ਚਾਹੁੰਦਾ। ਉਹਦੇ ਵਿੱਚ ਪ੍ਰਤਾਪ ਬਾਜਵਾ, ਰਾਜਾ ਵੜਿੰਗ, ਉਹਨਾਂ ਦੀ ਵੀ ਸਟੇਟਮੈਂਟ ਆਈ, ਜਾਖੜ ਸਾਹਿਬ ਦੀ ਸਟੇਟਮੈਂਟ ਆਈ, ਬਿਕਰਮ ਮਜੀਠੀਆ ਉਹਦੇ ਉੱਤੇ ਬੋਲ ਰਹੇ ਨੇ। ਮੇਰਾ ਇੱਕ ਸਵਾਲ ਹੈ ਸਾਰਿਆਂ ਨੂੰ ਕਿ ਪਿਛਲੇ ਸਾਲਾਂ ਦੇ ਵਿੱਚ ਇੰਨੀਆਂ ਟਰਮ 'ਚ ਮੌਤਾਂ ਹੋਈਆਂ, ਅਕਾਲੀ, ਕਾਂਗਰਸ, ਆ ਝਾੜੂ ਵੇਲੇ ਸਾਰਾ ਕੁਝ ਚੱਲ ਰਿਹਾ, ਕਿਸੇ ਲੀਡਰ ਨੇ ਸਿਵਾਏ ਉੱਥੇ ਰਾਜਨੀਤਿਕ ਰੋਟੀਆਂ ਸੇਕਣ ਤੋਂ ਕਦੀ ਕਿਸੇ ਕੇਸ ਦੀ ਪੈਰਵਾਈ ਕੀਤੀ? ਕੋਈ ਵਕੀਲ ਖੜੇ ਕਰਕੇ ਜਾਂ ਉਹਦੇ ਖਿਲਾਫ ਲਗਾਤਾਰ ਬੋਲਦੇ ਰਹੇ ਹੋਣ ਕਿ ਇਹਨੂੰ ਅਸੀਂ ਐਂਡ ਤੱਕ ਲੈ ਕੇ ਜਾਵਾਂਗੇ, ਇਹਨੂੰ ਅਸੀਂ ਨਿਚੋੜ ਤੱਕ ਲੈ ਕੇ ਜਾਵਾਂਗੇ? ਕੋਈ ਇੱਕ ਇਸ਼ੂ ਦੱਸ ਦਿਓ ਮੈਨੂੰ ਕਿਸੇ ਲੀਡਰ ਨੇ ਉਹਦੀ ਪੈਰਵਾਈ ਕੀਤੀ ਹੋਵੇ। ਪੈਰਵਾਈ ਕਰਨੀ ਕਿਹਨੇ ਆ? ਮੈਂ ਤੁਹਾਨੂੰ
ਤੇ ਜੇ ਨਹੀਂ ਕੀਤੀ ਤਾਂ ਉਹਦੇ ਪਿੱਛੇ ਕਾਰਨ ਕੀ ਨਜ਼ਰ ਆਉਂਦਾ ਤੁਹਾਨੂੰ? ਐਨਾਲਿਸਿਸ ਕੀ ਕਰਦੇ ਹੋ?
ਮੈਂ ਮੇਜਰ ਕਾਰਨ ਤੁਹਾਨੂੰ ਦੱਸਾਂ। ਅੱਜ ਮਤਲਬ ਭਗਵੰਤ ਮਾਨ ਦੇ ਰਾਜ 'ਚ ਮੌਤਾਂ ਹੋਈਆਂ ਤੇ ਭਗਵੰਤ ਮਾਨ ਆਪਾਂ ਵਿਲਨ ਬਣਾ ਦਿੱਤਾ।
ਕੀ ਕਾਂਗਰਸ ਸਰਕਾਰ 'ਚ ਕਦੀ ਮੌਤਾਂ ਨਹੀਂ ਹੋਈਆਂ ਸ਼ਰਾਬ ਪੀ ਕੇ? ਕੀ ਅਕਾਲੀ ਸਰਕਾਰ 'ਚ ਕਦੀ ਮੌਤਾਂ ਨਹੀਂ ਹੋਈਆਂ? ਮਤਲਬ ਜਦੋਂ ਬਿਕਰਮ ਮਜੀਠੀਆ ਇੱਥੇ ਸੀਗੇ ਉਦੋਂ ਸ਼ਰਾਬ ਪੀ ਕੇ ਮੌਤਾਂ ਨਹੀਂ ਸੀ ਹੁੰਦੀਆਂ? ਉਦੋਂ ਠੇਕੇਦਾਰਾਂ ਦਾ ਐਡਾ ਵੱਡਾ ਮਤਲਬ ਨੈਕਸਸ ਨਹੀਂ ਸੀ ਚੱਲਦਾ? ਸਾਰੇ ਹੀ ਮਤਲਬ ਇਨਵੋਲਵ ਨੇ, ਕਾਰੋਬਾਰ ਤੇ ਇਹੀ ਕਰਦੇ ਨੇ ਨਾ, ਸ਼ਰਾਬ ਦਾ ਕਰ ਲਿਆ, ਰੇਤਾ ਦਾ ਕਰ ਲਿਆ, ਜਿੰਨੇ ਵੀ ਪੋਲੀਟੀਸ਼ਨ ਨੇ, ਤੇ ਆਹ ਤੁਸੀਂ ਮਤਲਬ ਟਰਾਂਸਪੋਰਟ ਦਾ ਕਰ ਲਿਆ, ਤੇ ਫਿਰ ਬੋਲਣਗੇ ਕੀ? ਸਿਰਫ ਉੱਥੇ ਰੋਟੀਆਂ ਸੇਕਣ ਜਾਇਆ ਜਾਂਦਾ, ਕੁਛ ਵੀ ਨਹੀਂ ਕੀਤਾ ਜਾਂਦਾ। ਐਡੇ ਐਡੇ ਧਨਾੜ ਹੋ ਯਾਰ। ਚਲੋ ਸਰਕਾਰ ਨੇ ਤੇ ਦਸ ਦਸ ਲੱਖ ਰੁਪਈਆ ਕਹਿ ਦਿੱਤਾ, ਵੀਹ ਪਰਿਵਾਰ ਸੀਗੇ ਹਨਾ, ਵੀਹਾਂ ਦੇ ਵਿੱਚ ਲੱਖ ਲੱਖ ਤੁਸੀਂ ਵੀ ਅਨਾਉਂਸ ਕਰੋਗੇ। ਮੈਂ ਅੱਜ ਡੀ ਸੀ ਸਾਹਿਬ ਨੂੰ, ਸਾਡੇ ਉੱਥੇ ਐਸ ਡੀ ਐਮ ਨੇ, ਮੈਂ ਉਹਨਾਂ ਨੂੰ ਫੋਨ ਕੀਤਾ ਕਿ ਯਾਰ ਜੇ ਉਹਨਾਂ ਦੇ ਪੈਸੇ ਨਹੀਂ ਆਏ ਅਜੇ ਤੱਕ, ਸਰਕਾਰੀ ਪੈਸੇ ਆਉਂਦਿਆਂ ਟਾਈਮ ਲੱਗਦਾ, ਤੇ ਉਹਨਾਂ ਦੇ ਘਰਾਂ ਦੇ ਵਿੱਚ ਰਾਸ਼ਨ ਦਾ ਬੰਦੋਬਸਤ ਅਸੀਂ ਤਿੰਨ ਤਿੰਨ ਚਾਰ ਚਾਰ ਮਹੀਨੇ ਦਾ ਕਰ ਦਈਏ ਆਪਣੇ ਵੱਲੋਂ। ਉਹ ਫਿਰ ਕਹਿੰਦੇ ਜੀ ਪੈਸੇ ਉਹਨਾਂ ਦੇ ਆ ਹੀ ਚੁੱਕੇ ਨੇ, ਰਾਸ਼ਨ ਲਈ ਅੱਜ ਸਾਡੇ ਬੰਦੇ ਉੱਥੇ ਜਾਣਗੇ। ਮੈਂ ਸਰਪੰਚ ਸਾਹਿਬ ਸੀਗੇ ਉੱਥੇ ਨੂੰ, ਉਹਨਾਂ ਨੂੰ ਫੋਨ ਕੀਤਾ ਕਿ ਜੇ ਚਾਹੀਦਾ ਤੇ ਜੇ ਕਿਸੇ ਦੇ ਕੋਈ ਕਿਰਿਆ ਕਰਮ ਕਰਨ ਵਾਲਾ, ਉਹ ਵੀ ਸਾਨੂੰ ਦੱਸਿਆ ਵੀ ਸਰਕਾਰ ਨੇ ਕੱਲ੍ਹ ਕਰ ਦਿੱਤਾ, ਕੋਈ ਐਫਰਟ ਤੇ ਕਰੋ, ਉਹਨਾਂ ਦੇ ਨਾਲ ਖਲੋਏ ਜਾਓ ਯਾਰ। ਉਸ ਤੋਂ ਬਾਅਦ ਤੇ ਆਪਾਂ ਕੋਈ ਪੈਰਵਾਈ ਕਰਦੇ ਹੀ ਨਹੀਂ। ਹੁਣ ਜਿੱਥੇ ਇਹ ਸ਼ਰਾਬ ਵਿਕ ਰਹੀ ਸੀ ਬਿਲਕੁਲ ਸਾਹਮਣੇ ਚੌਂਕੀ ਹੈ, ਔਰ ਉਸ ਚੌਂਕੀ ਦਾ ਮੈਨੂੰ ਕੱਲ੍ਹ ਕੋਈ ਇਤਿਹਾਸ ਦੱਸ ਰਿਹਾ ਸੀਗਾ, ਕੋਈ ਚੌਂਕੀ ਇੰਚਾਰਜ ਹੈ, ਐਮ ਐਲ ਏ ਦਾ ਹਲਕਾ ਤੇ ਬਦਲ ਸਕਦੇ ਹੋ ਤੁਸੀਂ, ਚੌਂਕੀ ਇੰਚਾਰਜ ਨਹੀਂ ਬਦਲ ਸਕਦੇ। ਉਹ ਭੌਂ ਝੌਂਕ ਜੇ ਪੰਦਰਾਂ ਦਿਨ ਬਦਲਦਾ ਵੀ ਆ ਤੇ ਫਿਰ ਉੱਥੇ ਆ ਜਾਂਦਾ। ਤੁਹਾਨੂੰ ਨਹੀਂ ਪਤਾ ਵੀ ਤੁਸੀਂ ਲੋਕ ਮਹੀਨੇ ਲੈਂਦੇ ਹੋ, ਤੁਸੀਂ ਲੋਕਾਂ ਦੀਆਂ ਮੌਤ ਦੇ, ਮੈਂ ਸਿੱਧਾ ਸਿੱਧਾ ਪੁਲਿਸ ਨੂੰ ਜ਼ਿੰਮੇਵਾਰ ਜ਼ਿੰਮੇਵਾਰ ਜਿਹੜਾ ਠਹਿਰਾਉਣਾ ਕਿ ਪੁਲਿਸ ਜ਼ਿੰਮੇਵਾਰ ਹੈ। ਤੁਸੀਂ ਕਿਹਾ ਸੀਗਾ, ਤੁਸੀਂ ਹੁਣ ਵੀ ਇੱਕ ਅਲਟੀਮੇਟਮ ਦਿੱਤਾ ਨਾ ਕਿ ਤੀਹ ਮਈ ਤੱਕ ਨਸ਼ਾ ਨਾ ਮੁੱਕਿਆ ਤੇ ਜਿਹੜੇ ਪੁਲਿਸ ਮੁਖੀ ਹੋਣਗੇ ਉਹਨਾਂ ਦੇ ਉੱਤੇ ਕਾਰਵਾਈ ਹੋਇਆ ਕਰੂਗੀ। ਲੋਕੀ ਭੁੱਲ ਜਾਂਦੇ ਨੇ, ਮੈਂ ਭੁੱਲਿਆ ਨਹੀਂ। ਇਹ ਤੀਜੀ ਮੀਟਿੰਗ ਹੋਈ ਆ, ਕੋਈ ਪਹਿਲੀ ਮੀਟਿੰਗ ਨਹੀਂ ਸੀ। ਸੀ ਐਮ ਸਾਹਿਬ ਜਦੋਂ ਸਹੁੰ ਚੁੱਕਦੇ ਨੇ ਉਸ ਤੋਂ ਪੰਦਰਾਂ ਦਿਨ ਬਾਅਦ ਇੱਕ ਮੀਟਿੰਗ ਹੁੰਦੀ ਆ ਸਾਰੇ ਪੁਲਿਸ ਅਫਸਰਾਂ ਨੂੰ ਸੱਦ ਕੇ, ਤੁਹਾਡੇ ਜ਼ਿਲ੍ਹੇ ਦੇ ਵਿੱਚ ਨਸ਼ਾ ਨਹੀਂ ਵਿਕਣਾ ਚਾਹੀਦਾ, ਨਹੀਂ ਤੇ ਤੁਸੀਂ ਜ਼ਿੰਮੇਵਾਰ ਹੋਵੋਗੇ। ਤੁਸੀਂ ਪੁਰਾਣਾ ਇਹਨਾਂ ਦਾ ਕੱਢ ਲਓ, ਆ ਗੂਗਲ 'ਚ ਹੀ ਨਿਕਲ ਆਉਣਾ। ਉਸ ਤੋਂ ਬਾਅਦ ਵੀ ਨਸ਼ਾ ਵਿਕਦਾ ਰਿਹਾ। ਕਿੰਨੇ ਕੁ ਐਸ ਐਸ ਪੀ ਤੁਸੀਂ ਸਸਪੈਂਡ ਕੀਤੇ ਨੇ, ਕਿੰਨੇ ਕੁ ਵੱਡੇ ਅਫਸਰ ਤੁਸੀਂ ਸਸਪੈਂਡ ਕੀਤੇ ਨੇ? ਢਾਈ ਸਾਲ ਬਾਅਦ ਆ ਹੁਣ ਅੱਠ ਮਹੀਨੇ ਪਹਿਲਾਂ ਫਿਰ ਇੱਕ ਮੀਟਿੰਗ ਹੁੰਦੀ ਹੈ ਇਹਨਾਂ ਦੀ, ਜਿਹਦੇ ਵਿੱਚ ਫਿਰ ਇਹੀ ਸੇਮ ਰਿਪੀਟ ਕੀਤਾ ਜਾਂਦਾ, ਜੇ ਅੱਜ ਤੋਂ ਬਾਅਦ ਨਸ਼ਾ ਵਿਕਿਆ ਤੇ ਇਹ ਸਾਰੇ ਜ਼ਿੰਮੇਵਾਰ ਹੋਣਗੇ। ਉਸ ਤੋਂ ਬਾਅਦ ਕਿਸੇ ਨੇ ਅੱਠਾਂ ਮਹੀਨਿਆਂ 'ਚ ਕਿਸੇ ਨੂੰ ਸਸਪੈਂਡ ਕੀਤਾ। ਹੁਣ ਡੀ ਜੀ ਵੱਲੋਂ ਤੀਹ ਮਈ ਦਾ ਅਲਟੀਮੇਟਮ ਦਿੱਤਾ ਗਿਆ। ਮੈਂ ਤੁਹਾਨੂੰ ਲਿਖ ਕੇ ਦੇ ਦਿੰਦਾ, ਨਸ਼ਾ ਕਿਸੇ ਜ਼ਿਲ੍ਹੇ 'ਚ ਬੰਦ ਨਹੀਂ ਹੋਣਾ। ਬੱਚਿਆਂ ਕੋਲ ਕੰਮ ਨਹੀਂ ਹੈਗਾ, ਬੱਚਿਆਂ ਕੋਲ ਰੁਜ਼ਗਾਰ ਨਹੀਂ ਹੈਗਾ। ਤੁਸੀਂ ਮੈਨੂੰ ਕਿੰਨੇ ਕੁ ਐਸ ਐਸ ਪੀ ਤੇ ਕਿੰਨੇ ਕੁ ਪੁਲਿਸ ਮੁਖੀ ਸਸਪੈਂਡ ਹੋਏ ਵਿਖਾਇਓ, ਕੁਛ ਵੀ ਨਹੀਂ ਹੋਣਾ ਇੱਥੇ ਸਾਨੂੰ। ਮੈਂ ਤਾਂ ਕਹਿੰਦਾ ਅੱਜ ਸਾਡੇ ਮਨ 'ਚ ਬੜਾ ਗੁੱਸਾ ਲੋਕਾਂ ਦੇ, ਯਾਰ ਵੀਹ ਬੰਦੇ ਮਰ ਗਏ ਨੇ, ਆਹ ਹੋ ਗਿਆ, ਆਹ ਹੋ ਗਿਆ। ਤਿੰਨਾਂ ਦਿਨਾਂ ਬਾਅਦ ਕਿਸੇ ਨੇ ਯਾਦ ਵੀ ਨਹੀਂ ਕਰਨਾ, ਕਿਸੇ ਚੈਨਲ 'ਤੇ ਵੀ ਨਹੀਂ ਚੱਲਣਾ, ਕੋਈ ਹੋਰ ਖਬਰਾਂ ਆ ਜਾਣੀਆਂ ਨੇ। ਕਰਾਂਗੇ ਕੀ? ਮਤਲਬ ਸਿਰਫ ਸਾਨੂੰ ਉਲਝਾ ਕੇ ਹੀ ਰੱਖ ਦਿੱਤਾ ਗਿਆ। ਕੋਈ ਠੋਸ, ਤੁਸੀਂ ਸਾਡੇ ਲੀਡਰ ਹੋ ਯਾਰ, ਤੁਸੀਂ ਸਾਡੇ ਮਤਲਬ ਚਾਹੇ ਆਪੋਜੀਸ਼ਨ 'ਚ ਵੀ ਹੋ, ਤੁਸੀਂ ਇਹ ਜ਼ਿੰਮੇਵਾਰੀ ਤੇ ਨਿਭਾਓ। ਅਸੀਂ ਤੁਹਾਡੇ ਚੌਂਕੀਦਾਰ ਹਾਂ। ਜੇ ਇਹ ਕੇਸ ਹੋ ਗਿਆ, ਜਿੰਨੇ ਇਹਦੇ 'ਚ ਦੋਸ਼ੀ ਨੇ ਉਹ ਸਾਰਿਆਂ ਦੇ ਉੱਤੇ ਕਾਰਵਾਈ ਹੋਊਗੀ। ਦੂਜੀ ਚੀਜ਼, ਕਿਸੇ ਪਿੰਡ 'ਚ ਸ਼ਰਾਬ ਜਾਂ ਨਸ਼ਾ, ਤੁਸੀਂ ਸਮਝਦੇ ਹੋ ਵੀ ਮੈਂ ਨਾ ਪੁਲਿਸ ਦੀ ਤੇ ਦੂਰ ਦੀ ਗੱਲ ਹੈ, ਉਸ ਇਲਾਕੇ ਦਾ ਸਰਪੰਚ ਸੱਤਾਧਾਰੀ ਪਾਰਟੀ ਦਾ ਜਾਂ ਐਮ ਐਲ ਏ, ਉਹਨੂੰ ਨਹੀਂ ਪਤਾ ਹੁੰਦਾ ਮੇਰੇ ਇਲਾਕੇ 'ਚ ਕੌਣ ਨਸ਼ੇ ਦਾ ਕੰਮ ਕਰ ਰਿਹਾ? ਉਹਨੂੰ ਆ ਕੇ ਲਾਂਭੇ ਨਹੀਂ ਮਿਲਦੇ? ਉਹਨਾਂ ਦੇ ਉੱਤੇ ਪਰਚੇ ਕਿਉਂ ਨਹੀਂ ਦਿੱਤੇ ਦਿੱਤੇ ਜਾ ਰਹੇ? ਆ ਪਰਮਾਰ ਸਾਹਿਬ ਮੇਰੇ ਖਿਆਲ ਸਸਪੈਂਡ ਕੀਤੇ ਨੇ ਨਾ, ਆਰ ਟੀ ਏ ਦੇ ਉੱਤੇ ਕਾਰਵਾਈ ਕਰਨੀ ਸੀ ਤੇ ਉਹ ਡਿਲੇ ਕਰ ਦਿੱਤਾ ਜੀ। ਕੀ ਇਕੱਲਾ ਪਰਮਾਰ ਜ਼ਿੰਮੇਵਾਰ ਸੀਗਾ? ਤੁਸੀਂ ਮੰਤਰੀ ਨੂੰ ਨਾਲ ਕਿਉਂ ਨਹੀਂ ਮਤਲਬ ਸਸਪੈਂਡ ਕਰਦੇ? ਜਿਹਦੇ ਰਾਜ ਦੇ ਵਿੱਚ ਇੰਨੀ ਮਤਲਬ ਡਿਲੇ ਹੋਇਆ ਤੇ ਇੰਨੀਆਂ ਹੇਰਾਫੇਰੀਆਂ ਹੋਈਆਂ ਨੇ, ਉਹਨੂੰ ਨਾਲ ਦੀ ਨਾਲ ਸਸਪੈਂਡ ਕਿਉਂ ਨਹੀਂ ਕਰਦੇ? ਇਹਦੇ ਵਿੱਚ ਵੀ ਜਿੰਨੇ ਤੁਹਾਡੇ ਇਲਾਕੇ ਦੇ ਜੋ ਜੋ ਤੁਹਾਡੇ ਲੀਡਰ ਨੇ, ਉਹਨਾਂ ਨੂੰ ਵਿੱਚ ਇਨਵੋਲਵ ਕਰੋ। ਯਾਰ, ਤੁਹਾਨੂੰ ਨਹੀਂ ਸੀ ਪਤਾ ਵੀ ਪਿੰਡਾਂ ਦੇ ਵਿੱਚ ਇਹ ਸਾਰਾ ਕੁਝ ਹੋ ਰਿਹਾ ਵਾ? ਅੱਜ ਆਪਾਂ ਨੂੰ ਇੱਕ ਮੁੱਦਾ ਮਿਲ ਗਿਆ, ਆਪਾਂ ਸਾਰੇ ਮਤਲਬ ਉਹਨੂੰ ਮਤਲਬ ਜਿੱਦਾਂ ਸਾਡੇ ਹੱਥ 'ਚ ਲੱਡੂ ਨਹੀਂ ਆ ਗਿਆ ਵੀ ਇਹਨੂੰ ਹੁਣ ਖਾਣਾ ਹੈ ਕਿਸ ਤਰੀਕੇ, ਵੀ ਸਾਰਾ ਕ੍ਰੈਡਿਟ ਮੈਂ ਲੈਣਾ, ਵਾਰ ਤੇ ਉਹੀ ਚੱਲੀ ਨਾ ਉੱਥੇ। ਇਸ ਤੋਂ ਬਾਅਦ ਇਹਦੀ ਕੌਣ ਪੈਰਵਾਈ ਕਰੂਗਾ? ਇਹ ਇਹ ਮਾਇਨਾ ਰੱਖਦਾ, ਕਿਸੇ ਨੇ ਵੀ ਨਹੀਂ ਕਰਨੀ।
ਜੀ, ਬਹੁਤ ਸ਼ੁਕਰੀਆ ਜੀ। Mandeep Singh Manna ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਆ ਕਿ ਜ਼ਹਿਰੀਲੀ ਸ਼ਰਾਬ ਨਾਲ, ਨਕਲੀ ਸ਼ਰਾਬ ਨਾਲ ਵਿਕਦੀ ਕਿਵੇਂ ਹੈ, ਕਿਸ ਦੀ ਸ਼ਹਿ ਤੇ ਕੌਣ-ਕੌਣ ਜ਼ਿੰਮੇਵਾਰ ਹੈ, ਇਹ ਸਾਰੀ ਗੱਲਬਾਤ ਰੱਖੀ। ਉਹਨਾਂ ਨੇ ਆਪਣਾ ਨਜ਼ਰੀਆ ਰੱਖ ਦਿੱਤਾ। ਤੁਸੀਂ ਕੀ ਸਮਝਦੇ ਹੋ? ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, ਜ਼ਿਲ੍ਹਾ ਅੰਮ੍ਰਿਤਸਰ।